ਇਹ ਮਿੱਟੀ ਨਹੀਂ ਜੀ ਭਾਜੀ, ਇਹ ਸੋਨਾ ਜੇ ਸੋਨਾ, ਠੀਕ ਹੈ। ਇਹ ਘਰ ਲੈ ਕੇ ਜਾਵਾਂਗੇ ਅਸੀਂ ਤੇ ਖੂਬ ਪਰਮਾਤਮਾ ਸਾਰਿਆਂ ਨੂੰ ਬਰਕਤਾਂ ਦੇਣ।
ਬੜੀ ਖੁਸ਼ੀ ਖੁਸ਼ੀਆਂ ਨਾਲ ਨਜ਼ਾਰੇ ਬਣੇ ਨੇ, ਮੌਜਾਂ ਲੱਗੀਆਂ ਜੀ। ਹਾਂਜੀ, ਨਜ਼ਾਰੇ ਆਉਂਦੇ, ਬੜੀ ਸੇਵਾ ਕਰਦੀ ਜੀ। ਕਹਿੰਦੇ ਜਾਈਏ ਨਾ ਘਰ, ਇੱਥੇ ਰਹੀਏ, ਪਰ ਕੀ ਕਰੀਏ, ਮਜਬੂਰੀ ਖਾਣ ਦੀ ਸਾਨੂੰ। ਮੌਜਾਂ ਹੀ ਮੌਜਾਂ ਲੱਗੀਆਂ ਜੀ।
ਦੁਨਿਆਵੀ ਕੰਮਕਾਜ ਛੱਡ ਕੇ ਸੇਵਾ ਵੀ ਕੀਤੀ ਜਾ ਰਹੀ ਹੈ।
ਮਜ਼ੇ ਆਉਂਦੇ, ਬੜੇ ਨਜ਼ਾਰੇ ਲੈਣ ਡੇ ਆ ਜੀ।
ਬਾਬਾ ਜੀ ਬਹੁਤ ਵੱਡੇ ਭਾਗ ਹੈ ਸਾਡੇ ਜੇ ਸਾਨੂੰ ਸੇਵਾ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਰਾਮਦਾਸ ਜੀ ਦੀ ਕਰਾਮਾਤ ਹੈ। ਬੰਦਾ ਜਿੰਨਾ ਮਰਜ਼ੀ ਦੁਖੀ ਹੋ, ਜਿੰਨਾ ਮਰਜ਼ੀ ਬਿਮਾਰ ਹੋ, ਗੁਰਦੁਆਰੇ ਆ ਕੇ ਬੰਦੇ ਦੇ ਉਹ ਤਾਕਤ ਆਉਂਦੀ ਹੈ, ਬਾਬਾ ਜੀ ਆਪ ਹੀ ਬਖਸ਼ਿਸ਼ ਕਰਦੇ ਹੈ। ਇਹ ਰਾਮਦਾਸ ਜੀ ਦੀ ਕਰਾਮਾਤ ਹੈ ਜੋ ਰਾਮਦਾਸ ਜੀ ਆਪ ਕਰਾ ਰਹੇ ਹੈ ਸੇਵਾ।
ਘਰ ਤੇ ਵਿਹਲੀਆਂ ਖਾਈ ਦੀਆਂ ਮੰਜੇ ਤੇ ਬਹਿ ਕੇ, ਤੇ ਆ ਗੁਰੂ ਰਾ- ਇਹਨੇ ਗੁਰੂ ਅਰਜਨ ਦੇਵ ਦੀ ਕਿਰਪਾ ਨਾਲ ਆਪਾਂ ਜਿਸ ਤਰ੍ਹਾਂ ਬੁੱਢੜਾ ਜਿਹਾ ਕੱਢਿਆ ਸੀ ਨਾ ਉਹਨਾਂ ਨੇ, ਉਹ ਹਾਲ ਬੁੱਢੜਿਆਂ ਦੇ ਤੇ ਇਹਨਾਂ ਨੇ ਸ਼ਕਤੀ ਨਾਲ ਆਪਣੀ ਨਾਲ ਕੰਮ ਕਰਾਉਣ ਡੇ ਆ।
ਪੰਜਵੇਂ ਪਾਤਸ਼ਾਹ ਲਾਏ ਆ। ਗੁਰੂ ਸਾਹਿਬ ਬੜੀ ਕਿਰਪਾ ਸੀ, ਆਉਣ ਦੀ ਹਿੰਮਤ ਨਹੀਂ ਸੀ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਫੇਰ ਆਪੇ ਚਰਨਾਂ ਦੀ ਸੇਵਾ ਤੇ ਲੈ ਆਏ ਆ ਮੈਨੂੰ।
ਅਕਸਰ ਦੇਖਿਆ ਜਾਂਦਾ ਜਦੋਂ ਘਰ ਵਿੱਚ ਹੁੰਦੇ ਆ ਤਾਂ ਕਹੇ ਜਾਂਦਾ ਕਿ ਸਾਡਾ ਆਹ ਦੁਖਦਾ ਆਹ ਦੁਖਦਾ, ਪਰ ਜਦੋਂ ਸੇਵਾ ਕੀਤੀ ਜਾਂਦੀ ਇੱਥੇ ਕੁਝ ਵੀ ਨਹੀਂ, ਸਭ ਕੁਝ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ।
ਧਿਆਨ ਨਹੀਂ ਦੇਈਦਾ ਬਾਬਾ ਜੀ, ਹੁਣ ਆਹ ਸੱਟ ਲੱਗੀ ਆ ਤਾਂ ਵੀ ਗੁਰੂ ਸਾਹਿਬ ਲੈ ਆਏ ਆ। ਛੇਵੇਂ ਪਾਤਸ਼ਾਹ ਲਈ ਜਾਂਦਾ ਸੇਵਾ, ਉਹਦਾ ਸਭ ਕੁਛ ਆ, ਉਹੀ ਲੈ ਕੇ ਆਉਂਦੇ ਆ।
ਸਭ ਕੁਝ ਉਹਨਾਂ ਦੇ ਹੈ। ਕਿੰਨਾ ਕੁ ਸ਼ੁਕਰਾਨਾ ਕਰ ਕਿੰਨਾ ਕੁ ਸ਼ੁਕਰਾਨਾ ਕਰ
ਹਾਂਜੀ, ਬਹੁਤ ਜੀ ਬਹੁਤ। ਮਹਾਰਾਜ ਸੱਚੇ ਪਾਤਸ਼ਾਹ ਬਈ ਕਿਹੜੇ ਧਰਤੀ ਨੇ ਜਨਮ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਵੀ ਗੁਰੂ ਸਾਹਿਬ ਨੇ ਨਹੀਂ ਅਗਲੇ ਜਨਮ ਤੇ ਸੇਵਾ ਮਿਲੇ ਨਾ ਮਿਲੇ, ਇਸੇ ਕਰੇ ਪੰਜਵੇਂ ਪਾਤਸ਼ਾਹ ਆਪਣੀ ਸੇਵਾ ਤੇ ਹਾਜ਼ਰ ਲਾਈ ਜਾਂਦੇ ਆ।
ਗਰੀਬੀ ਪੂਰੀ ਸੀਗੀ, ਭੁੱਖ ਲੱਗਣ ਘੁਲਦੇ ਸੀਗੇ ਜੀ। ਜਦੋਂ ਸੇਵਾ ਲੱਗੇ ਨਾਨਕ ਦੇ ਘਰ ਲੱਗੇ ਜੀ ਸੇਵਾ, ਉਹ ਨਿੱਕਾ ਹੁੰਦਾ ਸੀਗਾ ਜੀ। ਬਾਬਾ ਜੀ ਕਹਿੰਦੇ ਭਾਈ ਸੇਵਾ ਕਰਿਆ ਕਰੋ, ਤੁਹਾਡੀ ਗਰੀਬੀ ਦੂਰ ਹੋ ਜੂਗੀ। ਅੱਜ ਉਹ ਦਿਨ ਵੇਖਣ ਵਾਲਾ ਹੈਗਾ ਜੀ। ਬੇਟਾ ਗਿਆ ਬਾਹਰ ਜੀ, ਬੇਟੀ ਗਈ, ਘਰ ਵਾਲੀ ਗਈ ਜੀ, ਇਕੱਲਾ ਖੁਦ ਰਹਿ ਗਿਆ ਮੈਂ ਇੱਥੇ ਜੀ। ਹੁਣ ਸੇਵਾ ਕਰਦੇ ਆ, ਮੌਜਾਂ ਕਰਦੇ ਜੀ।
ਸਭ ਕੁਝ ਮਿਲ ਜਾਂਦਾ ਇਸ ਦਰ ਤੇ ਆ ਕੇ, ਸੇਵਾ ਕਰਨੀ ਪੈਂਦੀ ਹੈ, ਬਿਨਾਂ ਬਿਨਾਂ ਸੇਵਾ ਤੋਂ ਕੁਝ ਨਹੀਂ ਹੁੰਦਾ।
ਸੇਵਾ ਕਰਨੀ ਪੈਂਦੀ ਜੀ। ਹਾਂ, ਬੜਾ ਮਨ ਹਾਂ ਸੇਵਾ ਤਾਂ
ਬਾਣੀ ਤੇ ਬਾਣੀ ਨਾਲ ਜੁੜਨਾ, ਸੇਵਾ ਨਾਲ ਬਹੁਤ ਜੁੜਨਾ।
ਹਾਂਜੀ ਹਾਂਜੀ, ਸੇਵਾ ਸੇਵਾ ਨਾਲ ਜੁੜਨਾ ਪੈਂਦਾ ਜੀ, ਥੋੜ੍ਹਾ ਸਬਰ ਕਰਨਾ ਪੈਂਦਾ ਜੀ, ਸਭ ਕੁਛ ਮਹਾਰਾਜ ਵੇਂਹਦਾ ਜੀ।
ਬਜ਼ੁਰਗ ਜੀ, ਅੱਜ ਕੱਲ੍ਹ ਦੇ ਜੇ ਨੌਜਵਾਨ ਦੇਖੀਏ ਤਾਂ ਉਹ ਕਰਦੇ ਨੇ ਸਾਨੂੰ ਨਹੀਂ ਸਾਡੇ ਬਜ਼ੁਰਗਾਂ ਨੇ ਸੇਵਾ ਕਰ ਲਈ, ਘਰ ਦੇ ਵੱਡੇ ਕਾਰਨ ਅਸੀਂ ਨਹੀਂ ਕਰਨ ਜਾਣਾ। ਕੀ ਤੁਸੀਂ ਦੇਖਦੇ ਹੋ?
ਜਿਹੜਾ ਕਰੂਗਾ ਉਹ ਸੁੱਖ ਲਊਗਾ। ਜੋ ਜੋ ਕਰੇ ਤਿਸ ਕੀ ਗਤ ਹੋਏ। ਜਿਹੜਾ ਕਰੂਗਾ ਉਹਨੂੰ ਮਿਲਣਾ ਹੈ। ਇਹ ਕਲਯੁੱਗ ਹੈ।
ਪਰ ਅੱਜ ਕੱਲ੍ਹ ਦੀ ਪੀੜ੍ਹੀ ਸਮਝਦੀ ਨਹੀਂ ਨਾ ਇਸ ਗੱਲ ਨੂੰ।
ਖਾਲੀ ਹੱਥੀਂ ਜਾਣਾ, ਖਾਲੀ ਮੁੜ ਜਾਣਾ ਪਿਛਾਂਹ। ਇਹ ਜਿਹੜਾ ਕਰੂਗਾ ਉਹ ਝੋਲੀ ਭਰੂਗਾ।
ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਵੱਲੋਂ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਸਰੋਵਰ ਦੀ ਜਿਹੜੀ ਕਿ ਸੇਵਾ ਪੂਰੀ ਕੀਤੀ ਗਈ ਸੀ। ਸੋ ਅੱਜ ਉਸ ਸਰੋਵਰ ਦੀ ਜਿਹੜੀ ਕਿ ਗਾਰ ਕੱਢਣ ਦੀ ਸੇਵਾ ਤਕਰੀਬਨ ਇਕੱਤੀ ਸਾਲ ਬਾਅਦ ਇਹ ਗਾਰ ਕੱਢਣ ਦੀ ਸੇਵਾ ਸ਼ੁਰੂ ਹੋਈ ਹੈ। ਸੋ ਗੁਰਦੁਆਰਾ ਸੰਤੋਖਸਰ ਸਾਹਿਬ ਵਿਖੇ ਮੌਜੂਦ ਹਾਂ ਜੇ ਜੋ ਕਿ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਨੇ ਇਸ ਸਰੋਵਰ ਨੂੰ ਜਿਹੜੇ ਕਿ ਸ਼ੁਰੂ ਕੀਤਾ ਸੀ ਅਤੇ ਉਸ ਤੋਂ ਬਾਅਦ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਇਸ ਸਰੋਵਰ ਨੂੰ ਪੂਰਾ ਕਰਵਾਇਆ ਸੀ ਅਤੇ ਧੰਨ ਧੰਨ ਬਾਬਾ ਬੁੱਢਾ ਜੀ ਦੀ ਜਿਹੜਾ ਕਿ ਇਸ ਦੀ ਜਿਹੜੀ ਕਿ ਸੇਵਾ ਉਹਨਾਂ ਵੱਲੋਂ ਕੀਤੀ ਗਈ ਸੀ। ਸੋ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸੰਤੋਖਸਰ ਸਾਹਿਬ ਤੋਂ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸਰੋਵਰ ਵਿੱਚੋਂ ਗਾਰ ਕੱਢਣ ਦੀ ਸੇਵਾ ਕਰ ਰਹੀਆਂ ਨੇ। ਸੋ ਇਹ ਸੇਵਾ ਭਾਗਾਂ ਵਾਲੇ ਹੀ ਕਰ ਸਕਦੇ ਨੇ, ਜਿਨ੍ਹਾਂ ਤੇ ਗੁਰੂ ਰਾਮਦਾਸ ਜੀ ਅਪਾਰ ਕਿਰਪਾ ਕਰਦੇ ਨੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਸੰਗਤਾਂ ਵੱਲੋਂ ਬਾਲਟੇ ਚੱਕ ਕੇ ਸਿਰਾਂ ਤੇ ਇਹ ਗਾਰ ਕੱਢਣ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦੀ ਅਪਾਰ ਕਿਰਪਾ ਸਦਕਾ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ ਸੰਗਤਾਂ ਸੇਵਾ ਕਰ ਰਹੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਆਪਣੇ ਪਰਿਵਾਰ ਦੇ ਲਈ ਸਰਬੱਤ ਦੇ ਭਲੇ ਦੇ ਅਰਦਾਸ ਦੇ ਲਈ ਕਰਦੀਆਂ ਨੇ ਤੇ ਇਹ ਸੇਵਾ ਕਰਦੀਆਂ ਨੇ। ਸੰਗਤਾਂ ਦੂਰੋਂ ਦੂਰੋਂ ਪਹੁੰਚੀਆਂ ਨੇ ਸੇਵਾ ਕਰਨ ਦੇ ਲਈ। ਕੀ ਨਾਮ ਹੈ ਤੁਹਾਡਾ ਜੀ?
ਨਿੰਦਰ ਕੌਰ।
ਕਿੱਥੋਂ ਆਏ ਹੋ?
ਇਹ ਕੁੱਤੇ ਵਾਲੂ Amritsar.
ਅੱਜ ਸਰੋਵਰ ਦੀ ਸੇਵਾ ਕਰ ਰਹੇ ਹੋ, ਕਿੰਨਾ ਕੁ ਭਾਗਾਂ ਵਾਲੇ ਸਮਝਦੇ ਹੋ?
ਬੜੇ ਭਾਗੇ ਵਾਲੇ ਸਾਰੇ ਤੇ।
ਹਾਂਜੀ, ਸੇਵਾ ਕਰਨੀ ਜ਼ਰੂਰੀ ਹੈ ਗੁਰੂ ਘਰ ਦੀ, ਸੇਵਾ ਨਾਲ ਹੀ ਸਭ ਕੁਝ ਮਿਲਦਾ ਜੀ।
ਹਾਂਜੀ, ਹਾਂ, ਗੁਰੂ ਘਰ ਸੇ। ਹਾਂਜੀ।
ਬਿਲਕੁਲ ਜੀ। ਕੀ ਕਹਿਣਾ ਚਾਹੋਗੇ ਜਿਹੜੀ ਸੰਗਤਾਂ ਘਰ ਬੈਠੇ ਤੁਹਾਨੂੰ ਦੇਖ ਰਹੀਆਂ ਨੇ, ਇੱਥੇ ਆ ਕੇ ਸੇਵਾ ਕੀਤੀ?
ਹਾਂਜੀ, ਹੋਰ ਵਧੀਆ ਸੇਵਾ ਸਾਰੇ ਮਹਾਰਾਜ ਕਰਨ ਡਏ।
ਬਿਲਕੁਲ ਜੀ, ਸੇਵਾ ਕਰਨੀ ਚਾਹੀਦੀ ਹੈ।
ਹਾਂ।
ਸੋ ਗੁਰੂ ਘਰ ਦੀ ਆ ਕੇ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਸੇਵਾ ਕਰ ਰਹੀਆਂ ਨੇ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਸਿਰਾਂ ਤੇ ਬਾਲਟੇ ਚੱਕੇ ਹੋਏ ਨੇ ਤੇ ਸਰੋਵਰ ਵਿੱਚ ਜਿਹੜੀ ਗਾਰ ਬਾਲਟਿਆਂ ਵਿੱਚ ਭਰ ਕੇ ਪੈਦਲ ਹੀ ਥੱਲਿਓਂ ਚ ਇਸ ਜਿਹੜੀ ਕਿ ਇੱਕ ਰਸਤਾ ਬਣਾਇਆ ਗਿਆ, ਇਸ ਰਸਤੇ ਰਾਹੀਂ ਚੜ੍ਹ ਕੇ ਤੇ ਸੰਗਤਾਂ ਟਰਾਲੀ ਦੇ ਵਿੱਚ ਇਹ ਗਾਰ ਸਿੱਟਦੀਆਂ ਨੇ। ਸੋ ਟਰਾਲੀ ਭਰ ਭਰ ਕੇ ਜਾਂਦੀ ਹੈ। ਸੋ ਸੰਗਤਾਂ ਵਾਰੋ ਵਾਰੀ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ, ਪਿਆਰ ਦੇ ਨਾਲ, ਚਾਹੇ ਇੱਕ ਬਾਲਟਾ ਚੱਕਣ, ਚਾਹੇ ਦੋ ਚੱਕਣ, ਚਾਹੇ ਜਿੰਨੇ ਵੀ ਚੱਕੇ ਜਾਣ, ਜਿੰਨੀ ਕੁ ਉਹਨਾਂ ਦੀ ਸਮਰੱਥਾ ਹੈ ਉਸ ਅਨੁਸਾਰ ਸੇਵਾ ਕਰਦੀਆਂ ਨੇ। ਸੋ ਗੱਲਬਾਤ ਜ਼ਰੂਰ।
ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਸਰਬੱਤ ਦਾ ਭਲਾ ਕਰੀ ਸੱਚੇ ਪਾਤਸ਼ਾਹ, ਖੁਸ਼ੀਆਂ ਦੇਣਾ ਸਾਰੇ ਪਰਿਵਾਰਾਂ ਨੂੰ। ਮਹਾਰਾਜ ਚੜ੍ਹਦੀ ਕਲਾ ਰੱਖੇ ਗੁਰੂ ਰਾਮਦਾਸ ਜੀ, ਮੌਕਾ ਦੇਣਾ ਫੇਰ ਸੇਵਾ ਕਰਨ ਦਾ ਇਦਾਂ ਹੀ। ਵਾਹਿਗੁਰੂ ਜੀ ਕਾ ਖਾਲਸਾ।
ਸੇ ਸੇਵਾ ਮਿਲੀ ਤੁਹਾਨੂੰ ਕਰਮਾਂ ਭਾਗਾਂ ਨਾਲ।
ਬੜੇ ਸਾਤ ਪੈਂਤੀ ਸਾਲ ਹੋ ਗਏ ਇੱਥੇ ਜੁੜੇ ਨੂੰ ਬਾਬਾ ਜੀ। ਮਹਾਰਾਜ ਪਰਿਵਾਰ ਸਾਰਾ ਗੁਰੂ ਦੀ ਇਹਦੇ ਨਾਲ ਬੜੀ ਸੇਵਾ, ਸਰੀਰ ਦਿੱਤਾ, ਬੱਚੇ ਦਿੱਤੇ, ਤੰਦਰੁਸਤੀਆਂ ਦਿੱਤੀ ਹੈ। ਬਾਬੇ ਸੰਤੋਖ ਦੀ ਬੜੀ ਕਿਰਪਾ, ਗੁਰੂ ਅਰਜਨ ਦੇਵ ਪਾਤਸ਼ਾਹ ਜੀ। ਕੋਟਨ ਕੋਟ ਧੰਨਵਾਦ ਤੁਹਾਡਾ।
ਬਿਲਕੁਲ ਜੀ, ਧੰਨਵਾਦ ਕਰਦੇ ਨੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਕਿਉਂਕਿ ਉਹਨਾਂ ਦੀ ਕਿਰਪਾ ਸਦਕਾ ਹੀ ਸੰਗਤਾਂ ਨੂੰ ਸੇਵਾ ਮਿਲੀ ਹੈ। ਸੋ ਸੰਗਤਾਂ ਸੇਵਾ ਦੇ ਵਿੱਚ ਜੁਟੀਆਂ ਹੋਈਆਂ ਨੇ। ਬਜ਼ੁਰਗ ਤੁਸੀਂ ਦੇਖ ਸਕਦੇ ਹੋ ਕਿ ਬਜ਼ੁਰਗ ਨੇ, ਉਹ ਜਿੰਨੀ ਕੁ ਸੇਵਾ ਕਰ ਸਕਦੇ ਉਸ ਹਿਸਾਬ ਨਾਲ ਵੀ ਆਪਣੇ ਬਾਲਟੇ ਸਿਰਾਂ ਚੱਕ ਕੇ ਸੇਵਾ ਕਰ ਰਹੇ ਨੇ। ਸੋ ਗੁਰੂ ਰਾਮਦਾਸ ਜੀ ਤੋਂ ਖੁਸ਼ੀਆਂ ਪ੍ਰਾਪਤ ਕਰਨ ਲਈ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸ਼ੁਕਰਾਨਾ ਕਰਦੀਆਂ ਨੇ ਸੰਗਤਾਂ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਸਵੇਰ ਤੋਂ ਹੀ ਸੇਵਾ ਕਰ ਰਹੇ ਨੇ। ਸੋ ਜੈਕਾਰੇ ਵੀ ਲਗਾਏ ਜਾ ਰਹੇ ਨੇ ਸਰੋਵਰ ਦੇ ਵਿੱਚ, ਜਿਹੜੇ ਸਿੰਘ ਸੇਵਾ ਕਰ ਰਹੇ, ਨੌਜਵਾਨ ਸੇਵਾ ਕਰ ਰਹੇ ਨੇ, ਸੋ ਉਹਨਾਂ ਵੱਲੋਂ ਜੈਕਾਰੇ ਲਾ ਕੇ ਇੱਕ ਜੋਸ਼ ਭਰਿਆ ਜਾ ਰਿਹਾ ਸੰਗਤਾਂ ਦੇ ਵਿੱਚ, ਤਾਂ ਜੋ ਇਹ ਸੇਵਾ ਜਿਹੜੀ ਕਿ ਕੀਤੀ ਜਾਵੇ। ਸੋ ਗਾਰ ਕੱਢਣ ਦੀ ਸੇਵਾ ਸਵੇਰ ਤੋਂ ਹੀ ਸੰਗਤਾਂ ਕਰ ਰਹੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆਈਆਂ ਹੋਈਆਂ ਸੰਗਤਾਂ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਸਰਬੱਤ ਦੇ ਭਲੇ ਦੀ ਅਰਦਾਸ ਕਰਦੀਆਂ ਨੇ। ਸੋ ਕਾਫੀ ਵੱਡੀ ਗਿਣਤੀ ਵਿੱਚ ਸੰਗਤਾਂ ਵੱਲੋਂ ਬਾਲਟੇ ਸਿਰਾਂ ਤੇ ਚੱਕ ਕੇ ਸੇਵਾ ਕੀਤੀ ਜਾ ਰਹੀ ਹੈ ਤੇ ਬਾਲਟਿਆਂ ਦੀ ਸਫਾਈ ਵੀ ਸੰਗਤਾਂ ਤੁਸੀਂ ਆਪ ਦੇਖ ਸਕਦੇ ਹੋ, ਆਪ ਹੱਥੀਂ ਕਰ ਰਹੀਆਂ, ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਸੋ ਸੰਗਤ ਦੂਰੋਂ ਦੂਰੋਂ ਆਈ। ਕੀ ਨਾਮ ਹੈ ਤੁਹਾਡਾ?
ਜਸਵੀਰ ਸਿੰਘ ਜੀ।
ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ, ਗਾਰ ਕੱਢਣ ਦੀ ਸੇਵਾ ਕਰ ਰਹੇ ਹੋ, ਕੀ ਕਹਿਣਾ?
ਬੜੀ ਖੁਸ਼ੀ ਖੁਸ਼ੀਆਂ ਨਾਲ ਨਜ਼ਾਰੇ ਬਣੇ ਨੇ, ਮੌਜਾਂ ਲੱਗੀਆਂ ਜੀ। ਹਾਂਜੀ ਬਾਬਾ, ਨਜ਼ਾਰੇ ਆਉਂਦੇ, ਬੜੀ ਸੇਵਾ ਕਰਦੀ ਜੀ। ਕਹਿੰਦੇ ਜਾਈਏ ਨਾ ਘਰ, ਇੱਥੇ ਰਹੀਏ, ਪਰ ਕੀ ਕਰੀਏ, ਮਜਬੂਰੀ ਖਾਣ ਦੀ ਸਾਨੂੰ। ਮੌਜਾਂ ਹੀ ਮੌਜਾਂ ਲੱਗੀਆਂ ਜੀ।
ਦੁਨਿਆਵੀ ਕੰਮ ਕਾਜ ਛੱਡ ਕੇ ਸੇਵਾ ਵੀ ਕੀਤੀ ਜਾ ਰਹੀ ਹੈ।
ਮਜ਼ੇ ਆਉਂਦੇ, ਬੜੇ ਨਜ਼ਾਰੇ ਲੈਣ ਡੇ ਆ ਜੀ।
ਕੀ ਕਿੰਨਾ ਕੁਝ ਮਿਲਦਾ ਇਸ ਦਰ ਤੇ ਆ ਕੇ ਜੋ ਸੇਵਾ ਕਰ?
ਤੁਹਾਨੂੰ ਬੜਾ ਹੀ ਕੁਛ ਜੀ ਮਿਲਣਾ ਕਿ ਦੱਸ ਦੱਸ ਹੀ ਨਹੀਂ ਸਕਦੇ, ਕੀ ਗਿਣਿਆ ਨਹੀਂ ਜਾਂਦਾ ਸਾਡੇ ਕੋਲ ਤੇ, ਜੋ ਆਖੋ ਉਹ ਮਿਲ ਜਾਂਦਾ ਵਾ।
ਹੂੰ ਹਾਂ, ਕਿੰਨਾ ਕੁ ਸ਼ੁਕਰਾਨਾ ਕਰਦੇ ਗੁਰੂ ਮਹਾਰਾਜ ਦਾ ਅੱਜ ਸੇਵਾ ਮਿਲੀ ਤੁਹਾਨੂੰ?
ਹਾਂਜੀ ਸੰਗਤ ਜੀ, ਬਹੁਤ ਜ਼ਿਆਦਾ ਜੀ। ਮੈਂ ਹਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਕਰ ਸਕਦੇ। ਕੋਟ ਕੋਟ ਧੰਨਵਾਦ ਗੁਰੂ ਨਾਨਕ ਪਾਤਸ਼ਾਹ, ਗੁਰੂ ਰਾਮਦਾਸ ਬਾਬਾ, ਗੁਰੂ ਅਰਜਨ ਪਾਤਸ਼ਾਹ, ਕੋਟ ਕੋਟ ਧੰਨਵਾਦ ਤੁਹਾਡਾ ਮਹਾਰਾਜ ਜੀ।
ਬਿਲਕੁਲ ਜੀ।
ਹਾਂਜੀ।
ਸੋ ਹਰ ਜ਼ੁਬਾਨ ਨਾਲ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਸ਼ੁਕਰਾਨਾ ਕੀਤਾ ਜਾ ਰਿਹਾ। ਕਿੱਥੋਂ ਆਏ ਹੋ?
ਤਾਂ ਹਰਿਆਣੇ ਚੋਂ ਭੇਵਾ।
ਭੇਵੇ ਤੋਂ ਆਏ ਹੋ।
ਹਾਂਜੀ ਹਾਂਜੀ।
ਅੱਜ ਸੰਤੋਖ ਸਰ ਸੇਵਾ ਚੱਲ ਰਹੀ ਹੈ ਸਰੋਵਰ ਦੀ, ਕੀ ਕਹਿਣਾ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਵਡ ਭਾਗੇ ਅਸੀਂ ਪਾਪੀ ਪਾਪ ਸਾਡੇ ਤਰ ਜਾਣਗੇ। ਹਾਂਜੀ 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 ਬਿਤ ਸੰਤ ਸੰਗਤ ਨਾਲ ਲੱਭੇ ਬਿਨ ਭਾਗਾਂ ਦਾ।
ਬਿਲਕੁਲ, ਕਰਮਾਂ ਭਾਗਾਂ ਤੋਂ ਬਿਨਾਂ ਸੇਵਾ ਨਹੀਂ। ਹਾਂਜੀ, ਕਿ ਪਰਿਵਾਰ ਸਮੇਤ ਆਏ ਹੋ?
ਹਾਂਜੀ ਹਾਂਜੀ ਬਹੁਤ। ਹਾਂਜੀ, ਹਰਿਆਣੇ ਚੋਂ ਇੱਕ ਗੱਡੀ ਲੈ ਕੇ ਬਾਬੇ ਕਾਰ ਸੇਵਾ ਵਾਲੀ ਤਾਂ ਹੋ ਗਏ ਨੇ।
ਅੱਛਾ ਜੀ, ਕਿੰਨੀ ਖੁਸ਼ੀ ਮਿਲਦੀ ਜਦੋਂ ਸੇਵਾ ਕੀਤੀ ਜਾਂਦੀ ਹੈ ਇਸ ਤਰ੍ਹਾਂ। ਬਾਲਟੀ ਸਿਰ ਤੇ ਕੱਢਣ ਨੂੰ ਮਸ਼ੀਨਾਂ ਨਾਲ ਵੀ ਕੱਢਿਆ ਜਾ ਸਕਦਾ, ਪਰ ਜਿਹੜੀ ਹੱਥੀਂ ਸੇਵਾ ਕੀਤੀ ਉਹਨੂੰ ਕਿਵੇਂ ਮੰਨਦੇ ਹੋ?
ਹੱਥ ਹੀ ਪਵਿੱਤਰ ਹੁੰਦੇ ਹੱਥ। ਹਾਂਜੀ ਹਾਂਜੀ, ਪਾਪ ਕੀਤੇ ਝੜਦੇ ਸਹੀ ਹੁੰਦੇ ਨੇ।
ਅੱਛਾ ਜੀ,
ਹਾਂਜੀ ਹਾਂਜੀ, ਬਹੁਤ ਸ਼ੁਕਰੀਆ ਜੀ।
ਬਿਲਕੁਲ ਜੀ। ਕਹਿਣਾ ਕਿ ਹੱਥ ਪਵਿੱਤਰ ਹੁੰਦੇ ਨੇ, ਕਿਉਂਕਿ ਹੱਥੀਂ ਜਦੋਂ ਸੇਵਾ ਕਰੀਦੀ ਤਾਂ ਹੱਥ ਸਰੀਰ ਸਾਰਾ ਪਵਿੱਤਰ ਹੁੰਦਾ। ਸਤਿਨਾਮ ਵਾ ਵਾਹਿਗੁਰੂ ਦਾ ਜਾਪ ਸੰਗਤਾਂ ਕਰਦੀਆਂ ਪਈਆਂ ਨੇ ਤੇ ਨਾਲ ਨਾਲ ਸਿਰਾਂ ਤੇ ਬਾਲਟੇ ਚੱਕ ਕੇ ਜਿਹੜੀ ਕਿ ਗਾਰ ਕੱਢੀ ਜਾ ਰਹੀ ਹੈ। ਸਤਿਨਾਮ ਵਾਹਿਗੁਰੂ ਦਾ ਜਾਪ ਹੋ ਰਿਹਾ। ਸੋ ਸੰਗਤਾਂ ਸੇਵਾ ਕਰਦੀਆਂ ਪਈਆਂ ਨੇ, ਗੁਰੂ ਘਰ ਦੇ ਹਾਜ਼ਰੀ ਭਰਦੀਆਂ ਨੇ। ਸੋ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ। ਤੁਸੀਂ ਦੇਖ ਸਕਦੇ ਹੋ ਸਤਿਨਾਮ ਵਾਹਿਗੁਰੂ ਦਾ ਜਾਪ, ਕਿਉਂਕਿ ਹਰ ਜ਼ੁਬਾਨ ਤੋਂ ਇੱਕੋ ਹੀ ਨਾਮ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਨਾਮ ਜਪਿਆ ਜਾ ਰਿਹਾ। ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ ਹੈ। ਸੋ ਸਰੀਰ ਜਿੰਨੀ ਸਮਰੱਥਾ ਰੱਖਦਾ ਉਸ ਹਿਸਾਬ ਨਾਲ ਸੇਵਾ ਕੀਤੀ ਜਾ ਰਹੀ ਹੈ। ਹਰ ਕੋਈ ਇੱਥੇ ਆ ਕੇ ਗੁਰੂ ਘਰ ਦੀ ਸੇਵਾ ਕਰਦਾ ਤੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਨੇ। ਸੋ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਇੱਥੇ ਸੇਵਾ ਕਰਨ ਲਈ ਪਹੁੰਚੇ ਨੇ। ਹਰ ਕੋਈ ਗੁਰੂ ਘਰ ਦੀ ਸੇਵਾ ਕਰਨਾ ਚਾਹੁੰਦਾ। ਸੋ ਦੂਰੋਂ ਦੂਰੋਂ ਸੰਗਤਾਂ ਸੇਵਾ ਕਰਨ ਲਈ ਪਹੁੰਚੇ। ਕਿੱਥੋਂ ਆਏ ਹੋ?
ਭਗਣਾ ਤੋਂ।
ਅੱਜ ਸੇਵਾ ਕਰਨ ਦਾ ਮੌਕਾ ਮਿਲਿਆ, ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ,
ਹਾਂਜੀ, ਬੜੀ ਖੁਸ਼ੀ ਵਾਲੀ ਗੱਲ ਹੈ।
ਖੁਸ਼ੀ ਵਾਲੀ ਗੱਲ।
ਹਾਂਜੀ, ਬਹੁਤ ਖੁਸ਼ੀ ਵਾਲੀ ਗੱਲ। ਕਰਮਾਂ ਨਾਲ ਨੌਕਰੀ ਸੇਵਾ ਮਿਲਦੀ, ਕਰਮਾਂ ਤੋਂ ਬਗੈਰ ਨਹੀਂ ਮਿਲਦੀ।
ਬਿਨਾਂ ਕਰਮਾਂ ਤੋਂ ਨਹੀਂ ਸੇਵਾ ਮਿਲਦੀ।
ਹਾਂਜੀ, ਨਹੀਂ ਮਿਲਦੀ।
ਤੇ ਤੁਸੀਂ ਕਿੰਨਾ ਕੁ ਆਪਣੇ ਕਰਮ ਚੰਗੇ ਸਮਝਦੇ? ਕਿਉਂਕਿ ਇਹ ਬਿਨਾਂ ਕਰਮਾਂ ਤੁਸੀਂ ਸਾਡੀ ਗੱਲ ਬਿਨਾਂ ਕਰਮਾਂ ਸੇਵਾ ਨਹੀਂ ਮਿਲਦੀ। ਜਿਹੜੇ ਘਰੇ ਬੈਠੀ ਸੰਗਤ ਵੇਖ ਰਹੀ ਤੁਹਾਨੂੰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਘਰੇ ਬੈਠੀ ਜਿਹੜੀ ਸੰਗਤ ਵੇਖ ਰਹੀ, ਆ ਕੇ ਸੇਵਾ ਕਰੇ, ਸੇਵਾ ਬਹੁਤ ਅਜੇ ਕਰਨ ਵਾਲੀ ਆ, ਆ ਕੇ ਆਪਣੇ ਕਰਮਾਂ ਦਾ ਫਲ ਲਵੇ, ਸੇਵਾ ਕਰਨ ਆ ਕੇ। ਹਾਂਜੀ।
ਬਿਲਕੁਲ ਜੀ, ਜਿੰਨੀ ਵੀ ਸੰਗਤ ਘਰੇ ਬੈਠੀ ਵੇਖ ਰਹੀ ਹੈ, ਸੋ ਜ਼ਰੂਰ ਇੱਥੇ ਆ ਕੇ ਸੇਵਾ ਕਰੇ। ਸੋ ਨੌਜਵਾਨ ਹੀ ਪਹੁੰਚੇ। ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮ੍ਰਿਣਾਲ ਗਰੋਵਰ।
ਹਾਂਜੀ, ਕੀ ਕਹਿਣਾ ਚਾਹੋਗੇ?
ਮੈਂ ਖਰੜ ਮੁਹਾਲੀ ਤੋਂ ਆਇਆ ਜੀ ਆਪਣੇ ਪਰਿਵਾਰ ਨਾਲ।
ਹਾਂਜੀ,
ਇਹ ਗੁਰੂ ਅਰਜਨ ਦੇਵ ਜੀ, ਸ- ਅਸੀਂ ਵੱਡਭਾਗੀ ਹਾਂ ਜੋ ਇਸ ਉਮਰ ਦੇ ਵਿੱਚ ਕਰ ਪਾ ਰਹੇ ਹਾਂ। ਕਿੰਨੇ ਕਿੰਨੇ ਸਾਲਾਂ ਬਾਅਦ ਹੈ ਨਾ ਇਹ ਹੁੰਦਾ ਹੁਣ।
ਤਕਰੀਬਨ ਇਕੱਤੀ ਸਾਲ ਬਾਅਦ ਸੇਵਾ ਹੋ ਰਹੀ ਹੈ। ਦੇਖਿਆ ਜਾਏ ਤੇ ਗਾਰ ਕਾਫੀ ਸਰੋਵਰ ਦੇ ਵਿੱਚ ਹੈਗੀ ਹੈ। ਤੁਸੀਂ ਮੋਹਾਲੀ ਤੋਂ ਆਏ ਹੋ, ਕਿੰਨਾ ਕੁ ਭਾਗਾਂ ਵਾਲਾ ਆਪਣੇ ਨੂੰ ਸਮਝਦੇ ਹੋ, ਕਿਉਂਕਿ ਗੁਰੂ ਮਹਾਰਾਜ ਨੇ ਕਿਰਪਾ ਕੀਤੀ ਹੈ?
ਬਿਲਕੁਲ ਭਾਜੀ, ਬਹੁਤ ਭਾਗਾਂ ਵਾਲਾ ਸਮਝਦੇ ਹਾਂ। ਦੇਖੋ, ਪਿਛੋਕੜ ਆਪਣੀ Amritsar ਹੀ ਹੈ ਤੇ ਮੋਹਾਲੀ ਤੋਂ ਆਏ ਹਾਂ, ਕਿਉਂਕਿ ਦੇਖੋ ਦੇਣ ਵਾਲਾ ਗੁਰੂ ਅਰਜਨ ਦੇਵ ਜੀ ਹੈ। ਇਹਨੇ ਸਾਰੀ ਸਾਡੀ ਹੈ ਨਾ ਆਸਾਂ ਮੰਨੀ ਹੈ ਤੇ ਇਹ ਵੀ ਮੰਨੇਗਾ ਪਰਮਾਤਮਾ ਦੀ। ਇਹ ਇਹ ਮਿੱਟੀ ਨਹੀਂ ਜੀ ਭਾਜੀ, ਇਹ ਸੋਨਾ ਜੇ ਸੋਨਾ, ਠੀਕ ਹੈ। ਇਹ ਘਰ ਲੈ ਕੇ ਜਾਵਾਂਗੇ ਅਸੀਂ ਤੇ ਖੂਬ ਪਰਮਾਤਮਾ ਸਾਰਿਆਂ ਨੂੰ ਬਰਕਤਾਂ ਦੇਣ, ਠੀਕ ਹੈ।
ਸੋ ਕਹਿੰਦੇ ਇਹ ਗਾਰ ਨਹੀਂ ਹੈ, ਮਿੱਟੀ ਨਹੀਂ ਹੈ, ਇਹ ਸੋਨਾ ਹੈ। ਕਿੰਨੀ ਸ਼ਰਧਾ ਭਾਵਨਾ ਹੈ ਇਸ ਦਰ ਤੇ ਆ ਕੇ ਸੰਗਤਾਂ ਦੀ, ਕਿਉਂਕਿ ਤੁਸੀਂ ਦੇਖ ਸਕਦੇ ਕਿ ਇੱਕ ਮਨ ਦੇ ਵਿੱਚ ਚਾਅ ਹੈ ਕਿ ਅਸੀਂ ਇੱਥੇ ਆ ਕੇ ਸੇਵਾ ਕਰੀਏ। ਕੋਈ ਥਕਾਵਟ ਨਹੀਂ, ਕੋਈ ਕਿਸੇ ਤਰ੍ਹਾਂ ਦੀ ਸਰੀਰ ਨੂੰ ਥਕਾਵਟ ਨਹੀਂ ਹੈ। ਬਿਲਕੁਲ ਸਤਿਨਾਮ ਵਾਹਿਗੁਰੂ ਦਾ ਜਾਪ ਜਪਦੇ ਹੋਏ ਸੰਗਤਾਂ ਸੇਵਾ ਕਰ ਰਹੀਆਂ ਨੇ। ਸੋ ਸਰੋਵਰ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਾਫੀ ਸੰਗਤਾਂ ਜਿਹੜੀਆਂ ਕਿ ਕੋਈ ਜਿਹੜੀ ਕਿ ਥਕਾਵਟ ਨਹੀਂ ਸਰੀਰ ਨੂੰ ਹੈਗੀ, ਸਰੋਵਰ ਦੇ ਵਿੱਚੋਂ ਗਾਰ ਕੱਢ ਕੇ ਸਿਰਾਂ ਤੇ ਬਾਲਟੇ ਚੱਕ ਕੇ ਤੇ ਇਹ ਸੇਵਾ ਕੀਤੀ ਜਾ ਰਹੀ ਹੈ। ਸੋ ਸੰਗਤਾਂ ਦੂਰ ਦੁਰਾਡੇ ਇਲਾਕੇ ਤੋਂ ਪਹੁੰਚੀਆਂ ਨੇ। ਗੁਰਦੁਆਰਾ ਸੰਤੋਖਸਰ ਸਾਹਿਬ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਜਿੱਥੇ ਕਿ ਇਕੱਤੀ ਸਾਲ ਬਾਅਦ ਸਰੋਵਰ ਦੀ ਸੇਵਾ ਸ਼ੁਰੂ ਹੋਈ ਹੈ। ਸੋ ਕਾਰ ਸੇਵਾ ਵਾਲੇ ਬਾਬਾ ਜੀ ਵੀ ਇੱਥੇ ਸੇਵਾ ਕਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਦੂਰੋਂ ਦੂਰੋਂ ਸੰਗਤਾਂ ਨੂੰ ਲੈ ਕੇ ਆਇਆ ਜਾ ਰਿਹਾ। ਸੋ ਇਸ ਦਰ ਦੀ ਆ ਕੇ ਸੇਵਾ ਕੀਤੀ ਜਾਂਦੀ। ਕੀ ਨਾਮ ਹੈ ਤੁਹਾਡਾ? ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ। ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ। ਬਾਬਾ ਜੀ, ਬੜੀ ਸੰਗਤ ਤੁਸੀਂ ਲੈ ਕੇ ਆਉਂਦੇ ਹੋ, ਸੇਵਾ ਕਰਵਾਉਂਦੇ ਹੋ। ਬਿਲਕੁਲ ਜੀ, ਬਾਬਾ ਜੀ ਇੱਥੇ ਕਹਿੰਦੇ ਨੇ ਕਿ ਸਾਰੀ ਸੰਗਤ ਇੱਥੇ ਆ ਕੇ ਸੇਵਾ ਕਰਦੀ ਹੈ ਤੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ ਕਰਦੀ ਹੈ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਦੇਖ ਸਕਦੇ ਹੋ ਕਿ ਲਾਈਨਾਂ ਦੇ ਵਿੱਚ ਲੱਗ ਕੇ ਸੰਗਤਾਂ ਸੇਵਾ ਕਰ ਰਹੀਆਂ ਨੇ, ਕਿਉਂਕਿ ਇੱਥੇ ਕੋਈ ਵੀ ਬਿਲਕੁਲ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਇਹ ਦਰ ਤੇ ਆ ਕੇ
ਇੱਥੇ ਕਿਸੇ ਚੀਜ਼ ਦੀ ਲੋੜ ਨਹੀਂ ਨੀ ਭਾਈ, ਇਹ ਗੁਰੂ ਨਾਨਕ ਦਾ ਦਰਬਾਰ ਆ। ਤੁਸੀਂ ਜਾ ਕੇ ਉਹ ਹੋਰ ਕੋਈ ਸੋਚੋ, ਇੱਥੇ ਕੀ ਆ? ਇੱਥੇ ਤਾਂ ਗੁਰੂ ਨਾਨਕ ਦਾ ਦਰਬਾਰ ਆ। ਹਰ ਵਕਤ ਫਿਰਦੇ ਨੇ ਮਹਾਰਾਜ ਦੀ ਬਾਣੀ ਦੇ। ਇਹ ਤਾਂ ਸਤਿਗੁਰ ਦੀ ਬਾਣੀ ਹੈ। ਇੱਥੇ ਇੱਥੇ ਬੜਾ ਕੁਛ ਹੈ, ਇੱਥੇ ਸਭ ਵਾਧੂ ਆ, ਬੜੀ ਮਾਇਆ, ਹਰ ਚੀਜ਼ ਦੀ ਕਿਸੇ ਗੱਲ ਦੀ ਕਮੀ ਨਹੀਂ ਗੀ।
ਬਿਲਕੁਲ ਜੀ, ਸੰਗਤਾਂ ਦੀ ਸੇਵਾ ਜਿਹੜੀ ਦੇਖੀ ਕਾਫੀ ਜਜ਼ਬਾ ਹੈ, ਸੰਗਤ ਬੜੀ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੀ ਹੈ।
ਸਰਦਾ ਭਾਵਨਾ ਜੋ ਮਾਲਕੀ ਮਾਇਆ ਇਹਨਾਂ ਦੀ ਮਨ ਦੇ ਵਿੱਚ ਆ, ਗੱਫੇ ਹੀ ਇਹ ਦਿੰਦੇ ਆ ਤੇ ਕਰਨਗੇ ਕਿਉਂ ਨਾ ਸਰਦਾ ਭਾਵਨਾ ਨਾਲ। ਗੁਰੂ ਜਨਮ ਹੀ ਇਹਨਾਂ ਨੇ ਦਿੱਤਾ ਹੈ, ਇਹਨਾਂ ਦੇ ਜਨਮ ਦੇ ਤੇ ਤੁਰੇ ਫਿਰਦੇ ਆ। ਇਹਨਾਂ ਦਿਲ ਕਰੇ ਦਾਜੀ ਸੌਂ ਜਾਈਏ, ਇਹਨਾਂ ਦਿਲ ਕਰੇ ਠਵਾਈ। ਫਿਰ ਬੰਦੇ ਦਾ ਕੀ ਆ, ਸਾਡਾ ਕੁਛ ਨੀ ਗਾ, ਇਹ ਤਾਂ ਗੁਰੂ ਨਾਨਕ ਦਾ ਹੈ। ਇੱਥੇ ਭਗਤਾ ਕੀ ਪੁੱਛਣਾ ਹੀ, ਇੱਥੇ ਗੁਰੂ ਨਾਨਕ ਨੂੰ ਪੁੱਛ।
ਸਾਹ ਵੀ ਉਹਦੇ ਹੀ ਨੇ, ਹੈ ਸਾਹ ਵੀ ਉਹਦੇ ਨੇ, ਸਰੀਰ ਵੀ ਉਹ।
ਆ ਸਭ ਕੁਛ ਪ੍ਰਾਣ ਉਹਦੇ ਨੇ, ਸਾਡਾ ਕੱਖ ਨਹੀਂ ਇੱਥੇ।
ਇੱਥੇ ਸਰਕਾਰਾਂ ਸਰਕੂਰਾਂ ਕੁਝ ਨਹੀਂ ਕਰਦੀਆਂ ਫਿਰਦੀਆਂ, ਸਰਕਾਰਾਂ ਦਾ ਆਪਣਾ ਜ਼ੋਰ ਦੁਨੀਆ ਲਾਉਂਦੀ ਲਾਉਂਦੀ ਫਿਰਦੀ ਆ।
ਬਿਲਕੁਲ, ਜਿਹੜੇ ਹੱਥੀ ਹੱਥੀਂ ਸੇਵਾ ਕਰਨ ਦਾ ਜਿਹੜਾ ਸ- ਜਿਹੜਾ ਕਿ ਮੰਨੇ ਤੇ
ਇਹ ਸੇਵਾ ਦਾ ਕੋਈ ਪਤਾ ਨਹੀਂ ਕਿੱਥੋਂ ਕਿੱਥੋਂ ਦੀਆਂ ਸੰਗਤਾਂ, ਕੋਈ ਪੂਰੀ ਇੰਡੀਆ ਦੇ ਵਿੱਚ ਹੀ ਸ- ਸੰਗਤ ਤੁਰੀ ਫਿਰਦੀ ਆ, ਇਹਦਾ ਕੋਈ ਲੇਖਾ ਨਹੀਂ ਗਾ।
ਬਿਲਕੁਲ ਜੀ, ਸਭ ਕੁਝ ਉਹਦਾ ਹੀ ਹੈ, ਕਿਉਂਕਿ ਜਿਹੜੀ ਸੇਵਾ ਹੋ ਰਹੀ ਹੈ ਸਭ ਕੁਝ ਉਸ ਗੁਰੂ ਮਹਾਰਾਜ ਦੀ ਰਜ਼ਾ ਨਾਲ ਹੀ ਹੋ ਰਹੀ ਹੈ, ਉਹੀ ਕਰਵਾਉਂਦੇ ਨੇ। ਸੋ ਸ਼ਰਧਾ ਭਾਵਨਾ ਜੇਕਰ ਤੁਸੀਂ ਦੇਖਣੀ ਹੋਵੇ ਤਾਂ ਇਸ ਦਰ 'ਤੇ ਆਓ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਕਿ ਗੁਰੂ ਘਰ ਦੀ ਸੇਵਾ ਕਿਵੇਂ ਕੀਤੀ ਜਾਂਦੀ ਹੈ। ਕੋਈ ਭੇਦਭਾਵ ਨਹੀਂ, ਕੋਈ ਸਰੀਰ ਨੂੰ ਥਕਾਵਟ ਨਹੀਂ, ਕੋਈ ਕਿਸੇ ਤਰ੍ਹਾਂ ਦਾ ਮਨ ਦੇ ਵਿੱਚ ਕੋਈ ਖਿਆਲ ਨਹੀਂ, ਬਸ ਸਤਿਨਾਮ ਵਾਹਿਗੁਰੂ ਦਾ ਜਾਪ, ਗੁਰੂ ਸਾਹਿਬ ਦਾ ਸ਼ੁਕਰਾਨਾ, ਕਿਉਂਕਿ ਸਭ ਕੁਝ ਉਸ ਦਾ ਦਿੱਤਾ ਹੋਇਆ ਹੈ। ਸੋ ਸੰਗਤਾਂ ਸੇਵਾ ਕਰ ਰਹੀਆਂ ਨੇ, ਸੰਗਤਾਂ ਨਾਲ ਜ਼ਰੂਰ ਗੱਲਬਾਤ ਕਰਾਂਗੇ। ਵਾਹਿਗੁਰੂ ਖਾਲਸਾ ਵੀ ਫਤਿਹ। ਕਿੱਥੋਂ ਆਏ?
ਵਾਹਿਗੁਰੂ ਜੀ ਫਤਿਹ ਜੀ। ਅਸੀਂ Amritsar ਤੋਂ ਹੀ ਹਾਂ ਵਾਹਿਗੁਰੂ ਜੀ ਲੋਕਲ।
ਸੇਵਾ ਕਰਨ ਦਾ ਮੌਕਾ ਮਿਲਿਆ, ਕਿੰਨੇ ਕੁ ਵੱਡੇ ਭਾਗ ਸਮਝਦੇ ਹੋ?
ਬਾਬਾ ਜੀ ਬਹੁਤ ਵੱਡੇ ਭਾਗ ਹੈ ਸਾਡੇ ਜੇ ਸਾਨੂੰ ਸੇਵਾ ਦਾ ਮੌਕਾ ਮਿਲਿਆ ਵਾਹਿਗੁਰੂ ਜੀ। ਚਲੋ
ਅੱਜ ਕੱਲ੍ਹ ਵੈਸੇ ਲੋਕ ਚਾਹੁੰਦੇ ਨੇ ਕਿ ਚਲੋ ਹੱਥੀਂ ਕੀ ਸੇਵਾ, ਮਸ਼ੀਨੀ ਸੇਵਾ ਕੀਤੀ ਜਾਵੇ। ਹਰ ਜਗ੍ਹਾ ਮਸ਼ੀਨਾਂ ਆ ਗਈਆਂ, ਰੋਟੀਆਂ ਪਕਾਉਣ ਵਾਲੀ ਮਸ਼ੀਨਾਂ ਆ ਗਈਆਂ, ਰੋੜੀ ਕੁੱਟਣ ਵਾਲੀ ਮਸ਼ੀਨਾਂ ਆ ਗਈਆਂ, ਪਰ ਇੱਥੇ ਵੇਖਿਆ ਗਿਆ ਕਿ ਹੱਥੀਂ ਸੇਵਾ ਕੀਤੀ ਜਾ ਰਹੀ ਹੈ। ਭਾਰੇ ਭਾਰੇ ਬਾਲਟੇ ਨੇ। ਜੇਕਰ ਸਰੀਰਾਂ ਦੀ ਗੱਲ ਕਰੀਏ ਤਾਂ ਘਰ ਬਹਿ ਕੇ ਬੰਦਾ ਕਹਿੰਦਾ ਮੇਰਾ ਆਹ ਚੀਜ਼ ਦੁਖਦੀ ਹੈ, ਮੈਨੂੰ ਆਹ ਕੁਝ ਹੈ, ਪਰ ਇੱਥੇ ਕੋਈ ਸਭ ਕੁਝ ਕੁਝ ਨਹੀਂ ਦਿਖ ਰਿਹਾ ਕਿਸੇ ਨੂੰ ਕੁਝ ਰੋਗ ਲੱਗਿਆ ਹੋਵੇ।
ਵਾਹਿਗੁਰੂ ਜੀ, ਇਹ ਰਾਮਦਾਸ ਜੀ ਦੀ ਕਰਾਮਾਤ ਹੈ। ਬੰਦਾ ਜਿੰਨਾ ਮਰਜ਼ੀ ਦੁਖੀ ਹੋ, ਜਿੰਨਾ ਮਰਜ਼ੀ ਬਿਮਾਰ ਹੋ, ਗੁਰਦੁਆਰੇ ਆ ਕੇ ਬੰਦੇ ਦੇ ਉਹ ਤਾਕਤ ਆਉਂਦੀ ਹੈ, ਬਾਬਾ ਜੀ ਆਪ ਹੀ ਬਖਸ਼ਿਸ਼ ਕਰਦੇ ਹੈ। ਇਹ ਰਾਮਦਾਸ ਜੀ ਦੀ ਕਰਾਮਾਤ ਹੈ ਜੋ ਰਾਮਦਾਸ ਜੀ ਆਪ ਕਰਾ ਰਹੇ ਹੈ ਸੇਵਾ। ਵਾਹਿਗੁਰੂ ਜੀ।
ਬਿਲਕੁਲ, ਉਹਨਾਂ ਦਾ ਸ਼ੁਕਰਾਨਾ ਕਰਦੇ ਹੋ ਕਿ ਤੁਹਾਨੂੰ ਸੇਵਾ ਦਾ ਮੌਕਾ ਮਿਲਿਆ।
ਵਾਹਿਗੁਰੂ ਰਾਮਦਾਸ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਵਾਹਿਗੁਰੂ ਜੀ, ਬਹੁਤ ਬਹੁਤ ਸ਼ੁਕਰਾਨਾ।
ਸੋ ਗੁਰੂ ਦਾ ਸ਼ੁਕਰਾਨਾ। ਮਾਤਾ ਜੀ ਬੈਠੇ ਨੇ ਨਾ ਵੀ ਗੱਲਬਾਤ ਕਰਦੇ। ਕਿੱਥੋਂ ਆਏ ਮਾਤਾ ਜੀ?
ਕਿਹੜੇ ਪਿੰਡ?
ਹਾਂ,
ਅਹ ਪਿੰਡ ਸਾਡਾ ਸਿਦਮਾ ਭਗਵਾਂ ਲੋਪੋ ਕੇ ਚਗਾਵੇਂ ਲਾਗੇ।
ਕੀ ਕਹਿਣਾ ਚਾਹੋਗੇ, ਸੇਵਾ ਦਾ ਮੌਕਾ ਮਿਲਿਆ ਤੁਸੀਂ?
ਹਾਂ, ਮੌਕਾ ਮਿਲਿਆ। ਤੁਸੀਂ ਬੋਲਦੇ ਜੇ ਨਾ ਵੀ ਥਕੇਵਾਂ ਘਰ ਹੋ ਜਾਂਦਾ। ਹਾਂ, ਘਰ ਘਰ ਤੇ ਵਿਹਲੀਆਂ ਖਾਈ ਦੀਆਂ ਮੰਜੇ ਤੇ ਬਹਿ ਕੇ, ਤੇ ਆ ਗੁਰੂ ਰਾ ਇਹਨੇ ਗੁਰੂ ਅਰਜਨ ਦੇਵ ਦੀ ਕਿਰਪਾ ਨਾਲ ਆਪਾਂ ਜਿਸ ਤਰ੍ਹਾਂ ਬੁੱਢੜਾ ਜਿਹਾ ਕੱਢਿਆ ਸੀ ਨਾ ਉਹਨਾਂ ਨੇ, ਉਹ ਹਾਲ ਬੁੱਢੜਿਆਂ ਦੇ ਤੇ ਇਹਨਾਂ ਨੇ ਸ਼ਕਤੀ ਨਾਲ ਆਪਣੀ ਨਾਲ ਕੰਮ ਕਰਾਉਣ ਡੇ ਆ।
ਬਿਲਕੁਲ ਜੀ।
ਹਾਂ, ਹੋਰ ਤੁਹਾਡੀ ਮਹਾਰਾਜ ਚੜ੍ਹਦੀ ਕਲਾ ਕਰੇ। ਇਸੇ ਤਰ੍ਹਾਂ ਦੁਨੀਆ ਨੂੰ ਵਿਖਾਓ ਵੀ ਸਿੱਖਾਂ ਦੇ ਵਿੱਚ ਆਹ ਵਰਤਾਰਾ ਚੱਲਣ ਡਿਆ ਹਨਾ। ਈਰਖਾ ਨਾ ਕਰੋ, ਸਾਰੇ ਸਿੱਖ ਬਣੋ ਸੱਜੋ ਹਨਾ। ਤੁਸੀਂ ਪ੍ਰਚਾਰ ਕਰੋ ਆਪਣਾ।
ਇਹ ਇਹ ਉਹ ਦਰ ਹੈ ਜਿੱਥੇ ਸੇਵਾ ਕਰਨ ਨਾਲ ਮੁਰਦੇ 'ਚ ਵੀ ਜਾਨ ਆ ਜਾਂਦੀ ਹੈ।
ਹਾਂ ਹਾਂ, ਬੜਾ ਵਧੀਆ ਕਿ ਮੈਂ ਨਹੀਂ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਮੌਕਾ ਲੱਭਣਾ ਨਹੀਂ, ਨਾ ਕਦੇ ਲੱਭਣਾ ਹੀ ਮੁੜ ਕੇ। ਟਾਈਮ ਲੰਘ ਗਿਆ, ਮੁੜ ਕੇ ਵਾਰ ਆਉਣਾ ਨਹੀਂ ਗਾ ਵਾਰੀ ਵਾਰੀ।
ਸੋ ਕੀ ਕਹਿਣਾ ਚਾਹੋਗੇ ਜਿਹੜੇ ਕਿ ਅੱਜ ਕੱਲ੍ਹ ਸੇਵਾ ਨਹੀਂ ਕਰਦੇ, ਸਮਝਦੇ ਨੇ ਨਹੀਂ ਬਸ ਤੁਸੀਂ ਕਰੋ ਅਸੀਂ ਨਹੀਂ ਕਰਨੀ?
ਆਹੋ, ਇਸ ਤਰ੍ਹਾਂ ਬੋਲਦੇ ਆ ਨਾ ਉਹ, ਫਿਰ ਵਾਰ-ਵਾਰ ਜਨਮ ਮਰਨ ਚ ਆਉਂਦੇ ਆ। ਅਸੀਂ ਤਾਂ ਰੱਬਾ ਬਸ ਇਹੋ ਮੌਕਾ ਆ, ਮੁੜ ਕੇ ਕਿਤੇ ਚੰਗੇ ਜਿਹੇ ਥਾਂ ਸੁੱਟੀ, ਉਹੋ ਜਿਹੇ ਥਾਂ ਨਾ ਸੁੱਟੀ ਲੈ, ਭਾਵੇਂ ਹੁਣ ਇਹਦਾ ਕੋਈ ਪਰਵਾਹ ਨਹੀਂ। ਇਹ ਜ਼ਿੰਦਗੀ ਦੀ ਨਹੀਂ ਏਡੀ ਵਧੀਆ ਗੱਲ। ਜਾਂ ਫਿਰ ਕੰਮ ਕਰੋ ਸਿੱਧਾ ਕਰੋ, ਪੁੱਠਾ ਪੁੱਠੇ ਨਾ ਮਾੜੇ ਕੰਮ ਨਾ ਕਰਮ ਕਰੋ ਜ਼ਿੰਦਗੀ 'ਚ, ਕਰੋ ਜਿਹੜਾ ਹੱਥ ਸਹਾਰਾ ਦੇ ਕੇ ਰੱਖੇ ਮਾੜੇ ਥਾਂ ਵੀ। ਚੰਗਾ।
ਬਿਲਕੁਲ ਜੀ, ਤੁਸੀਂ ਆਪ ਹੀ ਦੇਖ ਸਕਦੇ ਹੋ ਕਿ ਸੰਗਤ ਦੀ ਜਿਹੜੀ ਸ਼ਰਧਾ ਬਹੁਤ ਜ਼ਿਆਦਾ, ਸਭ ਕੁਛ ਉਸ ਦਾ ਦਿੱਤਾ ਹੋਇਆ ਤੇ ਸਭ ਕੁਛ ਉਹੀ ਕਰਵਾ ਰਿਹਾ। ਜੇਕਰ ਘਰ ਦੀ ਗੱਲ ਕਰੀਏ ਤਾਂ ਘਰਾਂ ਵਿੱਚ ਰਹਿ ਕੇ ਆਪਣੇ ਆਪ ਨੂੰ ਨਿਰੋਗ ਇਹ ਸਮਝਦੇ ਕਿ ਅਸੀਂ ਰੋਗੀਆਂ ਕੋਈ ਨਾ ਕੋਈ ਦੁੱਖ ਤਕਲੀਫ ਹੁੰਦੀ ਹੈ, ਪਰ ਜਦੋਂ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਹੈ ਸਰੀਰ ਨੂੰ ਕੋਈ ਵੀ ਦੁੱਖ ਤਕਲੀਫ ਨਹੀਂ ਹੁੰਦੀ। ਸੋ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਹੋਈਆਂ ਨੇ। ਸੋ ਸੰਗਤਾਂ ਸੇਵਾ ਕਰ ਰਹੀਆਂ ਨੇ। ਕੀ ਨਾਮ ਹੈ ਜੀ?
ਮੇਰਾ ਮੇਰਾ ਨਾਮ ਬੋਨੀ ਸਿੰਘ ਹੈ।
ਸੇਵਾ ਕਰਦੇ ਤੁਹਾਨੂੰ ਦੇਖਿਆ ਕਿ ਤੁਸੀਂ ਉਸ ਉਸ ਦਿਨ ਉੱਥੇ ਗੁਰਦੁਆਰਾ ਸਾਹਿਬ ਸਰੋਵਰ ਦੀ ਸੇਵਾ ਚੱਲੀ, ਉੱਥੇ ਵੀ ਵੱਧ ਚੜ੍ਹ ਕੇ ਅੱਗੇ ਸੇਵਾ ਕੀਤੀ ਤੇ ਅੱਜ ਗੁਰੂ ਮਹਾਰਾਜ ਨੇ ਫਿਰ ਕਿਰਪਾ ਕੀਤੀ ਹੈ।
ਪੰਜਵੇਂ ਪਾਤਸ਼ਾਹ ਲਾਏ ਆ, ਗੁਰੂ ਸਾਹਿਬ ਬੜੀ ਕਿਰਪਾ ਸੀ, ਆਉਣ ਦੀ ਹਿੰਮਤ ਨਹੀਂ ਸੀ ਤੇ ਮਹਾਰਾਜ ਪੰਜਵੇਂ ਪਾਤਸ਼ਾਹ ਫੇਰ ਆਪੇ ਚਰਨਾਂ ਦੀ ਸੇਵਾ ਤੇ ਲੈ ਆਏ ਆ ਮੈਨੂੰ।
ਅਕਸਰ ਦੇਖਿਆ ਜਾਂਦਾ ਜਦੋਂ ਘਰ ਵਿੱਚ ਹੁੰਦੇ ਹਾਂ ਤਾਂ ਕਿਹਾ ਜਾਂਦਾ ਕਿ ਸਾਡਾ ਆਹ ਦੁਖਦਾ ਆਹ ਦੁਖਦਾ, ਪਰ ਜਦੋਂ ਸੇਵਾ ਕੀਤੀ ਜਾਂਦੀ ਇੱਥੇ ਕੁਝ ਵੀ ਨਹੀਂ, ਸਭ ਕੁਝ ਗੁਰੂ ਮਹਾਰਾਜ ਦੀ ਕਿਰਪਾ ਹੋ ਜਾਂਦੀ,
ਧਿਆਨ ਨਹੀਂ ਦੇਈਦਾ ਬਾਬਾ ਜੀ, ਹੁਣ ਆਹ ਸੱਟ ਲੱਗੀ ਆ ਤਾਂ ਵੀ ਗੁਰੂ ਸਾਹਿਬ ਲੈ ਆਏ ਆ। ਛੇਵੇਂ ਪਾਤਸ਼ਾਹ ਲਈ ਜਾਂਦਾ ਸੇਵਾ, ਉਹਦਾ ਸਭ ਕੁਛ ਆ, ਉਹੀ ਲੈ ਕੇ ਆਉਂਦੇ ਆ।
ਸਭ ਕੁਝ ਉਹਨਾਂ ਦੇ। ਕਿੰਨਾ ਕੁ ਸ਼ੁਕਰਾਨਾ ਕਰ, ਕਿੰਨਾ ਕੁ ਸ਼ੁਕਰਾਨਾ ਕਰ।
ਹਾਂਜੀ, ਬਹੁਤ ਜੀ ਬਹੁਤ। ਮਹਾਰਾਜ ਸੱਚੇ ਪਾਤਸ਼ਾਹ ਬਈ ਕਿਹੜੇ ਧਰਤੀ ਨੇ ਜਨਮ ਦਿੱਤਾ, ਅਸੀਂ ਬਹੁਤ ਖੁਸ਼ ਹਾਂ ਵੀ ਗੁਰੂ ਸਾਹਿਬ ਨੇ ਜੀ ਅਗਲੇ ਜਨਮ ਤੇ ਸੇਵਾ ਮਿਲੇ ਨਾ ਮਿਲੇ, ਇਸੇ ਕਰੇ ਪੰਜਵੇਂ ਪਾਤਸ਼ਾਹ ਆਪਣੀ ਸੇਵਾ ਤੇ ਹਾਜ਼ਰ ਲਾਈ ਜਾਂਦੇ ਆ। ਹੋਰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਕਿ ਇਹ ਸੰਗਤਾਂ ਦੀ ਸ਼ਰਧਾ ਭਾਵਨਾ ਬਹੁਤ ਜ਼ਿਆਦਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਸ਼ੁਕਰਾਨਾ ਕੀਤਾ ਜਾਂਦਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਸੇਵਾ ਕਰਨ ਲਈ ਪਹੁੰਚੀਆਂ ਨੇ ਤੇ ਵਾਰੋ ਵਾਰੀ ਆਪਣੇ ਸਿਰਾਂ ਦੇ ਉੱਤੇ ਬਾਲਟੇ ਚੱਕ ਕੇ ਬੜੇ ਹੀ ਪ੍ਰੇਮ ਭਾਵ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਸੰਗਤ ਸੇਵਾ ਕਰ ਰਹੀ ਹੈ। ਸਰੋਵਰ ਦੇ ਵਿੱਚੋਂ ਗਾਰ ਕੱਢ ਕੇ ਸਿਰਾਂ ਤੇ ਬਾਲਟੇ ਚੱਕ ਕੇ ਤੇ ਇਸ ਰਸਤੇ ਰਾਹੀਂ ਜੋ ਤੁਸੀਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਰਸਤੇ ਰਾਹੀਂ ਇਹ ਚੜ੍ਹ ਜਾਂਦੇ ਨੇ ਤੇ ਉਸ ਤੋਂ ਬਾਅਦ ਟਰਾਲੀ ਦਿਖਾਵਾਂਗੇ ਤੁਹਾਨੂੰ ਉਹ, ਜਿੱਥੇ ਕਿ ਸੰਗਤਾਂ ਉਸ ਟਰਾਲੀ ਦੇ ਵਿੱਚ ਗਾਰ ਨੂੰ ਸਿੱਟਦੀਆਂ ਨੇ। ਸੋ ਸਿਰਾਂ ਦੇ ਉੱਤੇ ਬਾਲਟੇ ਭਰ ਕੇ ਪਰਿਵਾਰਾਂ ਸਮੇਤ ਇੱਥੇ ਪਰਿਵਾਰ ਸੇਵਾ ਕਰਨ ਲਈ ਪਹੁੰਚੇ ਨੇ। ਦੂਰੋਂ ਦੂਰੋਂ ਸੰਗਤਾਂ ਸੇਵਾ ਕਰਨ ਦੇ ਲਈ ਪਹੁੰਚੇ ਨੇ। ਸੋ ਸਾਹਮਣੇ ਟਰਾਲੀ ਤੁਸੀਂ ਦੇਖ ਸਕਦੇ ਹੋ, ਇਸ ਟਰਾਲੀ ਦੇ ਵਿੱਚ ਇਹ ਗਾਰ ਸਿੱਟੀ ਜਾ ਰਹੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦਾ ਸ਼ੁਕਰਾਨਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸ਼ੁਕਰਾਨਾ ਕੀਤਾ ਜਾਂਦਾ ਹੈ, ਕਿਉਂਕਿ ਸਭ ਕੁਛ ਉਹਨਾਂ ਦਾ ਦਿੱਤਾ ਹੋਇਆ ਹੈ ਤੇ ਉਹੀ ਸੇਵਾ ਕਰਵਾ ਰਹੇ ਨੇ। ਸੋ ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ, ਬਜ਼ੁਰਗ, ਭੈਣਾਂ, ਮਾਤਾਵਾਂ ਸਭ ਇੱਥੇ ਸੇਵਾ ਲਈ ਪਹੁੰਚੀਆਂ ਹੋਈਆਂ ਨੇ ਤੇ ਉਸ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ। ਸੋ ਸੰਗਤ ਪਹੁੰਚੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਖਾਲਸਾ ਫਤਿਹ ਜੀ। ਕਿੱਥੋਂ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ, ਕਿੱਥੋਂ ਆਏ ਹੋ?
ਜੀ ਮੈਂ ਸੁਲਤਾਨਪੁਰ ਲੋਧੀ, ਕਪੂਰਥਲਾ ਡਿਸਟ੍ਰਿਕਟ ਕਪੂਰਥਲਾ, ਪੰਜਾਬ।
ਗੁਰਦੁਆਰਾ ਸੰਤੋਖਸਰ ਸਾਹਿਬ ਦੀ ਸੇਵਾ ਹੋਈ ਹੈ, ਇਕੱਤੀ ਸਾਲ ਹੋ ਗਏ, ਇਕੱਤੀ ਸਾਲ ਬਾਅਦ ਸੇਵਾ ਹੋਈ ਹੈ। ਕਿੰਨੇ ਕੁ ਵੱਡੇ ਭਾਗ ਸਮਝਦੇ ਹੋ?
ਇਕੱਤੀ ਸਾਲ ਬਾਅਦ ਦੇਖੋ ਜੀ, ਇਹ ਤਾਂ ਉਮਰਾਂ ਉਮਰਾਂ ਦੇ ਭਾਗ ਹੈ ਜੀ। ਇਹ ਜਿਹੜੀ ਇਹ ਜਿਹੜੇ ਜਿਹੜੇ ਜਿਸ ਆਦਮੀ ਦਾ ਦੇਖੋ ਇਹਦੇ ਵਿੱਚ ਰੱਬ ਆ, ਆਹ ਸਾਧ ਸੰਗਤ ਤੁਰੀ ਫਿਰਦੀ ਆ ਇਸ ਟਾਈਮ, ਇਹਦੇ ਵਿੱਚ ਰੱਬ ਆ। ਰੱਬ ਕਿਸੇ ਨੇ ਉੱਪਰ ਨਹੀਂ ਦੇਖਿਆ, ਜਿਹਦੇ ਵਿੱਚ ਰੱਬ ਇਨਸਾਨ, ਤੁਹਾਡੇ 'ਚ ਰੱਬ ਆ, ਸਾਡੇ 'ਚ ਰੱਬ, ਉਹਨਾਂ 'ਚ ਰੱਬ, ਸਭ 'ਚ ਰੱਬ ਆ। ਆ ਰੱਬ ਰੱਬ ਸੇਵਾ ਕਰ ਰਿਹਾ। ਜਿਹਨੇ ਆ ਜਿਹਦੀ ਧਰਤੀ ਤੇ ਇਸ ਤੇ ਪੈਰ ਪੈਣਗੇ, ਉਹ ਕਰਮਾ ਕਿੰਨੇ ਕਰਮਾਂ ਵਾਲਾ ਹੋਊਗਾ। ਇੱਥੇ ਇਸ ਜਗ੍ਹਾ ਤੇ ਸੰਤੋਖ ਸਰ ਦਾ ਸੰਤੋਖ ਤਾਪਿਆ ਗਿਆ। ਪੰਜ ਸੌ ਸਾਲ ਬਾਅਦ ਉਸ ਨੂੰ ਸ਼ਰਾਪ ਮਿਲਿਆ ਜੀ ਰਿਸ਼ੀਆਂ ਦਾ।
ਉਸ ਨੂੰ ਸ਼ਰਾਪ ਮਿਲਿਆ, ਉਸ ਨੂੰ ਕਿਹਾ ਵੀ ਤੈਨੂੰ ਪੰਜ ਸੌ ਸਾਲ ਬਾਅਦ ਕੋਈ ਰਿਸ਼ੀ ਮੁਨੀ ਆਵੇਗਾ, ਉਹ ਤੁਹਾਨੂੰ ਇੱਥੋਂ ਉਹ ਆ ਕੇ ਤੇ ਖੁਦਾਈ ਕਰਾਏਗਾ, ਖੁਦਾਈ ਕਰਵਾਏਗਾ, ਮਹਾਰਾਜ ਦੀ ਕਿਰਪਾ ਹੋਏਗੀ, ਤੁਸੀਂ ਤੁਹਾਡਾ ਸੰਤੋਖ ਫਿਰ ਥਾਪਿਆ ਜਾਏਗਾ, ਤੁਸੀਂ ਫਿਰ ਫਿਰ ਤੁਸੀਂ ਇਨਸਾਨੀ ਜਾਮੇ ਦੇ ਵਿੱਚ ਆਓਗੇ। ਉਹ ਪੰਜ ਸੌ ਸਾਲ ਬਾਅਦ ਉਹ ਪੰਜ ਸੌ ਸਾਲ ਆਇਆ ਜਦੋਂ ਸ੍ਰੀ ਗੁਰੂ ਨਾਨਕ, ਸ੍ਰੀ ਗੁਰੂ ਪੰਜਵੀਂ ਪਾਤਸ਼ਾਹੀ ਸ੍ਰੀ ਗੁਰੂ ਅਰਜਨ ਦੇਵ ਜੀ ਇੱਥੇ ਆਏ, ਟਾਹਲੀ ਸਾਹਿਬ ਥੱਲੇ ਬੈਠ ਕੇ ਉਹਨਾਂ ਨੇ ਸ੍ਰੀ ਸੰਤੋਖਸਰ ਸਾਹਿਬ ਦੀ ਦਰਬਾਰ 'ਤੇ ਇੱਥੇ ਸੇਵਾ ਕਰਵਾਈ ਜੀ ਉਹਨਾਂ ਨੇ ਸ਼ੁਰੂ। ਜਦੋਂ ਸੇਵਾ ਕਰਵਾਈ ਤਾਂ ਉੱਥੇ ਉਹ ਘੜਾ ਨਿਕਲਿਆ, ਉਹੜਾ ਘੜੇ ਦੇ ਵਿੱਚੋਂ ਫਿਰ ਉਹ ਸੰਤੋਖਿਆ। ਫਿਰ ਉਸਨੇ ਜਦੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ, ਸਾਕਸ਼ਾਤ ਦਰਸ਼ਨ ਕੀਤੇ ਤਾਂ ਉਹ ਇਨਸਾਨੀ ਜਾਮੇ ਦੇ ਵਿੱਚ ਆਇਆ। ਉਹਨੇ ਸਤਿਗੁਰੂ ਜੀ ਨੂੰ ਮੱਥਾ ਟੇਕਿਆ ਤੇ ਉਸ ਉਹਨਾਂ ਨੇ ਫਿਰ ਸਤਿਗੁਰੂ ਜੀ ਨੇ ਕਿਹਾ, ਸੰਤੋਖ ਸੰਤੋਖਿਆ ਤੇਰਾ ਹੁਣ ਸੰਤੋਖ ਇਸ ਤਰੀਕੇ ਨਾਲ ਸੰਤੋਖਿਆ ਗਿਆ ਕਿ ਤੂੰ ਉਮਰਾਂ ਦਾ ਹੁਣ ਸੰਤੋਖੀ ਹੋ ਗਿਆ। ਉਹ ਕਹਿੰਦਾ ਜੀ ਮੈਨੂੰ ਸਾਰਿਆਂ ਚੀਜ਼ਾਂ ਦੀ ਭੁੱਖ ਹੀ ਮਿਟ ਗਈ ਹੈ ਜੀ ਪਰਮਾਤਮਾ ਜੀ। ਸੋ ਇਹ ਉਹ ਦਾਰਾ ਜਿਹੜਾ, ਇਹ ਉਹ ਸਰੋਵਰ ਆ ਜਿਹੜੀ, ਇਹ ਸਰੋਵਰ ਤੋਂ ਦਰਬਾਰ ਸਾਹਿਬ ਦੇ ਸਰੋਵਰ ਤੋਂ ਪਹਿਲੀ ਸਰੋਵਰ ਸਰੋਵਰ ਇਹ ਆ ਸਰੋਵਰ ਹੈ ਜੀ, ਪਹਿਲਾ ਸਰੋਵਰ ਹੈ Amritsar ਦੇ ਵਿੱਚ। ਪਹਿਲੇ ਸਰੋਵਰ ਦੀ ਖੁਦਾਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਕਰਵਾਈ ਇਹ। ਹਾਂਜੀ,
ਜੇ ਗੱਲ ਕਰੀਏ ਤਾਂ ਸੰਗਤ ਸੇਵਾ ਕਰ ਰਹੀ ਹੈ, ਵੇਖਿਆ ਗਿਆ ਕਿ ਸ਼ਰਧਾ ਭਾਵਨਾ ਬਹੁਤ ਜ਼ਿਆਦਾ ਸੰਗਤ ਦੇ ਵਿੱਚ। ਜੇ ਗੱਲ ਕਰੀਏ ਅੱਜ ਦੇ ਸਮੇਂ ਦੀ ਸੇਵਾ ਕਿੰਨੀ ਕੁ ਜ਼ਰੂਰੀ ਹੈ?
ਸੇਵਾ ਦੇਖੋ ਜੀ ਸੌ ਪਰਸੈਂਟ ਤੋਂ ਵੀ ਦਸ ਪਰਸੈਂਟ ਜ਼ਿਆਦਾ ਜ਼ਰੂਰੀ ਹੈ ਜੀ ਸੇਵਾ। ਸਤਿਗੁਰੂ ਦੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਆਹ ਜਿਹੜੇ ਹੱਥ ਆ ਜਿਹੜੇ ਅਸੀਂ ਅਰਦਾਸ ਲਈ ਜੋੜਦੇ ਹਾਂ, ਲੱਖਾਂ ਅਰਦਾਸਾਂ ਹੁੰਦੀਆਂ ਇਸ ਹੱਥ ਨਾਲ, ਹੱਥ ਜੋੜ ਕੇ ਇਹਨਾਂ ਹੱਥਾਂ ਨਾਲ ਹੀ ਅਗਰ ਜੇ ਸੇਵਾ ਕੀਤੀ ਜਾਵੇ ਤੇ ਹੱਥ ਉਸ ਤੋਂ ਵੀ ਉੱਚੇ ਆ। ਇਹ ਜਿਹੜੇ ਹੱਥ ਆ ਨਾ ਜਿਹੜੇ ਹੁਣ ਇਸ ਟਾਈਮ ਸੇਵਾ ਤੇ ਲੱਗੇ ਹੋਏ ਆ, ਸਾਡੇ ਕੜਾਹੀਏ ਨੂੰ ਪੈਣ ਡਏ ਆ, ਸਾਡੇ ਕਿਸੇ ਵੀ ਚਰਨ ਨੂੰ ਪੈਣ ਡਏ ਆ, ਕੋਈ ਟਰਾਲੀ ਨੂੰ ਲੱਗਾ, ਕੋਈ ਕਿਤੇ ਨੂੰ ਲੱਗਾ, ਦੇਖੋ ਇਹਨਾਂ 'ਚ ਰੱਬ ਆ ਜੀ। ਮਹਾਰਾਜ ਇਹਨਾਂ ਦੀ ਬਹੁਤ ਤੰਦਰੁਸਤੀ ਬਖਸ਼ੇ ਇਹਨਾਂ ਨੂੰ, ਸਾਕਸ਼ਾ ਇਹਨਾਂ ਨੂੰ ਤੰਦਰੁਸਤੀਆਂ ਬਖਸ਼ੇ, ਜੀਵਨ ਸਫਲਾ ਕਰੇ। ਤੁਹਾਡਾ ਵੀ ਜੀ ਆਇਆਂ ਦਾ ਮੋਸਟ welcome ਸਾਰਿਆਂ ਦਾ ਜੀ।
ਸੇਵਾ ਕਿੰਨੀ ਕੁ ਜ਼ਰੂਰੀ ਹੈ ਇੱਕ ਇਨਸਾਨ ਨੂੰ ਆਪਣੀ ਜ਼ਿੰਦਗੀ ਦੇ ਵਿੱਚ, ਗੁਰੂ ਘਰਾਂ ਦੀ ਸੇਵਾ ਕਿੰਨੀ ਕੁ ਜ਼ਰੂਰੀ ਹੈ?
ਜਿੱਦਾਂ ਸਿੰਘ ਸਾਹਿਬ ਨੇ ਪਹਿਲਾਂ ਦੱਸਿਆ ਕਿ ਸੌ ਤੋਂ ਦਸ ਪਰਸੈਂਟ ਵੀ ਵੱਧ ਹੋਰ ਜ਼ਰੂਰੀ ਹੈ ਜੀ ਸੇਵਾ ਤੇ ਸੇਵਾ ਤੇ ਬਾਣੀ ਦੋਵੇਂ ਸ਼ੈਆਂ ਇਹ ਇੱਕ ਪਰ ਤੇ ਖੰਭ ਆ। ਜਿਸ ਤਰ੍ਹਾਂ ਇੱਕ ਬਾਣੀ ਵੀ ਪੜ੍ਹਨੀ ਜ਼ਰੂਰੀ ਹੈ ਤੇ ਸੇਵਾ ਕਰਨੀ ਜ਼ਰੂਰੀ ਹੈ ਜੀ, ਇਹ ਦੋਵੇਂ ਸ਼ੈਆਂ ਜ਼ਰੂਰੀ ਹੈ ਜੀ।
ਕੀ ਲੱਗਦਾ ਕਿ ਸੇਵਾ ਕਰਨ ਨਾਲ ਜਨਮ ਸਫਲ ਹੁੰਦਾ?
ਹਾਂਜੀ, ਸੇ- ਸੇਵਾ ਕਰਨ ਦੇ ਨਾਲ ਹੀ ਜਨਮ ਜੰਮਣ ਸਫਲ ਹੁੰਦਾ ਜੀ, ਗੁਰਬਾਣੀ ਪੜ੍ਹਨ ਦੇ ਨਾਲ ਹੀ ਜਨਮ ਸਫਲਾ ਹੁੰਦਾ ਜੀ, ਇਹਨਾਂ ਦੋਨਾਂ ਸ਼ੈਆਂ ਦੇ ਨਾਲ।
ਕੀ ਲੱਗਦਾ ਹੈ ਕਿ ਇੱਥੇ ਜਦੋਂ ਸੇਵਾ ਕੀਤੀ ਜਾਂਦੀ ਹੈ ਸਭ ਦੁੱਖ ਰੋਗ ਮਿਟ ਜਾਂਦੇ ਨੇ ਗੁਰੂ ਮਹਾਰਾਜ, ਕਿਉਂਕਿ ਗੁਰੂ ਮਹਾਰਾਜ ਨੇ ਪਹਿਲਾਂ ਹੀ ਬੜੀਆਂ ਬਖਸ਼ਿਸ਼ਾਂ ਬਖਸ਼ੀਆਂ ਹੁੰਦੀਆਂ ਨੇ, ਕਿਉਂਕਿ ਉਸ ਇਨਸਾਨ ਨੂੰ ਹੀ ਇੱਥੇ ਆ ਕੇ ਸੇਵਾ ਕਰਨ ਦਾ ਮੌਕਾ ਮਿਲਦਾ ਜਿਸ ਤੇ ਗੁਰੂ ਮਹਾਰਾਜ ਕਿਰਪਾ ਕਰਦੇ।
ਹਾਂਜੀ, ਕਿਰਪਾ ਕਰਕੇ ਸਾਡੇ ਨਾਨਵੇਂ ਸੇਵਾ ਲੱਗਿਆ ਜੀ, ਨਾਨਵੇਂ ਬਾਬਾ ਕਰਨੈਲ ਹਰਵੰਸ ਸਿੰਘ ਕਰਨੈਲ ਨਾਲ ਸੇਵਾ ਕਰਦੇ ਆ ਜੀ। ਉਹ ਸਾਡੇ ਬਹੁਤ ਗਰੀਬੀ ਸੀਗੀ ਜੀ, ਦੋਵੇਂ ਸੇਵਾ ਕਰਨ ਲੱਗਿਆ ਜੀ, ਸਾਰਾ ਸਾਡਾ ਪਰਿਵਾਰ ਬਾਹਰ ਉੱਠ ਗਿਆ, ਖੁਦ ਮੈਂ ਰਹਿ ਗਿਆ ਜੀ, ਮੈਂ ਦੂਰ ਚੱਲ ਕੇ ਸੇਵਾ ਕਰਨ ਜੀ। ਬਹੁਤ ਬਹੁਤ ਧੰਨਵਾਦ ਜੀ।
ਸੇਵਾ ਕਰਨ ਨਾਲ ਸਾਰੇ ਦੁੱਖ ਰੋਗ ਮਿਟ।
ਹਾਂਜੀ, ਸਭ ਸਾਡੀ ਜਬ ਗਰੀਬੀ ਪੂਰੀ ਸੀਗੀ, ਭੁੱਖ ਲੱਗਣ ਘੁਲਦੇ ਸੀਗੇ ਜੀ। ਜਦੋਂ ਸੇਵਾ ਲੱਗਿਆ ਨਾਨਵੇਂ ਦੇ ਘਰ ਲੱਗੇ ਜੀ ਸੇਵਾ, ਉਹ ਨਿੱਕਾ ਹੁੰਦਾ ਸੀਗਾ ਜੀ। ਬਾਬਾ ਜੀ ਕਹਿੰਦੇ ਭਾਈ ਸੇਵਾ ਕਰਿਆ ਕਰੋ, ਤੁਹਾਡੀ ਗਰੀਬੀ ਦੂਰ ਹੋ ਜੂਗੀ। ਅੱਜ ਉਹ ਦਿਨ ਵੇਖਣ ਵਾਲਾ ਹੈਗਾ ਜੀ। ਬੇਟਾ ਗਿਆ ਬਾਹਰ ਜੀ, ਬੇਟੀ ਗਈ, ਘਰ ਵਾਲੀ ਗਈ ਜੀ, ਇਕੱਲਾ ਖੁਦ ਰਹਿ ਗਿਆ ਮੈਂ ਇੱਥੇ ਜੀ।
ਹੁਣ ਸੇਵਾ ਕਰਦੇ ਆ, ਮੌਜਾਂ ਕਰਦੇ ਜੀ।
ਸਭ ਕੁਝ ਮਿਲ ਜਾਂਦਾ ਇਸ ਦਰ ਤੇ ਆ ਕੇ, ਸੇਵਾ ਕਰਨੀ ਪੈਂਦੀ ਹੈ, ਬਿਨਾਂ ਬਿਨਾਂ ਸੇਵਾ ਤੋਂ ਕੁਝ ਨਹੀਂ ਹੁੰਦਾ।
ਸੇਵਾ ਕਰਨੀ ਪੈਂਦੀ ਜੀ। ਹਾਂ, ਬੜਾ ਮਨ। ਹਾਂ, ਸੇਵਾ ਤਾਂ
ਬਾਣੀ ਤੇ ਬਾਣੀ ਨਾਲ ਜੁੜਨਾ, ਸੇਵਾ ਨਾਲ ਬਹੁਤ ਜੁੜਨਾ।
ਹਾਂਜੀ ਹਾਂਜੀ, ਸੇਵਾ ਸੇਵਾ ਨਾਲ ਜੁੜਨਾ ਪੈਂਦਾ ਜੀ, ਥੋੜ੍ਹਾ ਸਬਰ ਕਰਨਾ ਪੈਂਦਾ ਜੀ, ਸਭ ਕੁਛ ਮਹਾਰਾਜ ਵੇਂਹਦਾ ਜੀ।
ਬਜ਼ੁਰਗ ਜੀ, ਅੱਜ ਕੱਲ੍ਹ ਦੇ ਜੇ ਨੌਜਵਾਨ ਦੇਖੀਏ ਤਾਂ ਉਹ ਕਰਦੇ ਨੇ ਸਾਨੂੰ ਨਹੀਂ, ਸਾਡੇ ਬਜ਼ੁਰਗਾਂ ਨੇ ਸੇਵਾ ਕਰ ਲਈ, ਘਰ ਦੇ ਵੱਡੇ ਕਾਰਨ ਅਸੀਂ ਨਹੀਂ ਕਰਨ ਜਾਣਾ। ਕੀ ਤੁਸੀਂ ਦੇਖਦੇ ਹੋ?
ਜਿਹੜਾ ਕਰੂਗਾ ਉਹ ਹੀ ਸੁੱਖ ਲਊਗਾ, ਜੋ ਜੋ ਕਰੇ ਤਿਸ ਕੀ ਗਤ ਹੋਏ। ਜਿਹੜਾ ਕਰੂਗਾ ਉਹਨੂੰ ਮਿਲਣਾ ਹੈ। ਇਹ ਕਲਯੁੱਗ ਹੈ।
ਪਰ ਅੱਜ ਕੱਲ੍ਹ ਦੀ ਪੀੜ੍ਹੀ ਸਮਝਦੀ ਨਹੀਂ ਨਾ ਇਸ ਗੱਲ ਨੂੰ।
ਖਾਲੀ ਹੱਥੀਂ ਜਾਣਾ, ਖਾਲੀ ਮੁੜ ਜਾਣਾ ਪਿਛਾਂਹ। ਇਹ ਜਿਹੜਾ ਕਰੂਗਾ ਉਹ ਝੋਲੀ ਭਰੂਗਾ। ਹਾਂ ਹਾਂ,
ਉਹਦੀ ਝੋਲੀ ਭਰ ਜਾਣੀ। ਪਰ ਉਹ ਕਹਿੰਦੇ ਨੇ ਜੇ ਗੁਰੂ ਮਹਾਰਾਜ ਕਿਰਪਾ ਕਰਨਗੇ ਤਾਂ ਆਪੇ ਕਰਵਾ ਲੈਣਗੇ, ਇਹ ਕਹਿੰਦੇ ਨੇ।
ਹਾਂਜੀ ਹਾਂਜੀ ਹਾਂਜੀ, ਇਹ ਬਿਲਕੁਲ ਸਹੀ ਆ।
ਸਹੀ ਹੈ।
ਇਹ ਉਹਦੀ ਕਿਰਪਾ ਨਾਲ ਇੱਥੇ ਆਏ ਆ। ਕਿੱਥੋਂ ਆਉਣਾ? ਜਿੱਥੋਂ ਪਿੰਡ ਤੋਂ ਤੁਰੇ ਆ, ਸਾਰਾ ਪਿੰਡ ਉੱਥੇ ਬੈਠਾ ਵਾ, ਅਸੀਂ ਇਕੱਲੇ ਇੱਥੋਂ ਆਏ।
ਹਾਂ
ਇਹ ਉਹਦੀ ਕਿਰਪਾ ਮਾਲਕ ਦੀ। ਹਾਂ, ਉਹਦੀ ਉਹਦੀ ਰਜ਼ਾ ਤੋਂ ਬਿਨਾਂ ਕੁਛ ਨਹੀਂ ਹੋ ਸਕਦਾ।
ਬਿਲਕੁਲ, ਉਹਦੀ ਰਜ਼ਾ ਬਿਨਾਂ ਪੱਤਾ ਵੀ ਨਹੀਂ ਹਿੱਲਦਾ।
ਹਾਂਜੀ।
ਸੋ ਤੁਸੀਂ ਦੇਖਿਆ ਕਿ ਦੂਰ ਦੁਰਾਡੇ ਇਲਾਕੇ ਤੋਂ ਸੰਗਤ ਸੇਵਾ ਕਰਨ ਲਈ ਪਹੁੰਚੀ ਹੈ ਔਰ ਸੇਵਾ ਕਰਦੀ ਪਈ ਹੈ। ਸੋ ਗੱਲਬਾਤ ਜ਼ਰੂਰ ਕਰਾਂਗੇ। ਕਿੱਥੋਂ ਆਏ ਬਾਪਾ ਜੀ?
ਇਹ ਤਾਂ ਦਮਦਮਾ ਸਾਹਿਬ ਤੋਂ ਆਏ ਜੀ।
ਕੀ ਲੱਗਦੇ ਹੋ ਕਿ ਇੱਥੇ ਆ ਕੇ ਜਦੋਂ ਸੇਵਾ ਕੀਤੀ ਜਾਂਦੀ ਹੈ ਤਾਂ ਜਨਮ ਸਫਲ ਹੋ ਜਾਂਦਾ,
ਹਾਂਜੀ, ਸਫ਼ਰ ਹੁੰਦਾ ਜੀ।
ਇੱਥੇ ਆ ਕੇ ਸਭ ਕੁਝ ਮਿਲ ਜਾਂਦਾ?
ਹਾਂ, ਘਰੇ ਕੋਈ ਨਹੀਂ ਜੀ, ਢਿੱਲਾ ਵਿਹਲਾ ਪਰਿਵਾਰ ਵੀ ਮੇਰਾ, ਪਰ ਵੀ ਦੁੱਖ ਸੁੱਖ ਆਪੇ ਮਹਾਰਾਜ ਕਰੂਗਾ ਪੂਰੇ।
ਹਾਂ, ਆਪ ਹੀ ਕਰਦੇ ਨੇ, ਕਿਰਪਾ ਕਰਦੇ ਨੇ।
ਹਾਂ, ਕਿਰਪਾ ਕਰਦੇ ਆ, ਘਰ ਵੀ ਸੁਣਨਾ ਵੀ ਮਹਾਰਾਜ ਨਿਗਾਹ ਰੱਖੂਗਾ।
ਅੱਛਾ, ਵੀ ਘਰ ਬਾਰ ਸੁੰਨਾ ਛੱਡ ਆਏ ਹੋ ਵੀ ਅਸੀਂ ਤਾਂ ਸੇਵਾ ਕਰਨ ਆਉਣਾ।
ਹਾਂ, ਇਹਦੇ ਭਰੋਸੇ। ਹਾਂ, ਸੁਣਾ ਛੱਡਿਆ ਜੀ। ਹਾਂ, ਸੇਵਾ ਕਰਨਾ।
ਸੋ ਵੇਖਿਆ ਕਿ ਪਰ ਗੁਰੂ ਘਰ ਦੇ ਵਿੱਚ ਸੰਗਤਾਂ ਦੀ ਜਿਹੜੀ ਕਿ ਸ਼ਰਧਾ ਭਾਵਨਾ ਉਹ ਬਹੁਤ ਜ਼ਿਆਦਾ ਹੈ। ਘਰ ਬਾਰ ਵੀ ਸੁੰਨੇ ਛੱਡ ਆਏ ਨੇ। ਜਦੋਂ ਪਤਾ ਲੱਗਿਆ ਕਿ ਸੇਵਾ ਚੱਲ ਰਹੀ ਹੈ ਸੰਤੋਖਸਰ ਸਾਹਿਬ ਗੁਰਦੁਆਰਾ ਸਾਹਿਬ ਦੀ ਸਰੋਵਰ ਦੀ, ਤਾਂ ਆਪਣਾ ਘਰ ਬਾਰ ਛੱਡ ਕੇ, ਸੁੰਨਾ ਛੱਡ ਕੇ ਸੇਵਾ ਲਈ ਫਟਾਫਟ ਪਹੁੰਚ ਗਏ। ਸੋ ਇੱਥੇ ਆ ਕੇ ਸੇਵਾ ਕਰ ਰਹੇ ਨੇ। ਸੋ ਪਰਿਵਾਰਾਂ ਦੇ ਪਰਿਵਾਰ ਇੱਥੇ ਪਹੁੰਚੇ ਹੋਏ ਨੇ। ਦੂਰ ਦੁਰਾਡੇ ਇਲਾਕੇ ਸੰਗਤ ਦੂਰ ਦੁਰਾਡੇ ਤੋਂ ਪਹੁੰਚੀ ਹੋਈ ਹੈ ਸੇਵਾ ਕਰਨ ਦੇ ਲਈ ਔਰ ਸਿਰਾਂ ਤੇ ਬਾਲਟੇ ਚੱਕ ਕੇ ਸਰੋਵਰ ਦੇ ਵਿੱਚੋਂ ਗਾਰ ਭਰ ਕੇ ਬਾਲਟੇ ਸਿਰਾਂ ਤੇ ਰੱਖ ਕੇ ਤੇ ਵਾਰੀ-ਵਾਰੀ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਸੰਗਤਾਂ ਇਸ ਸਥਾਨ ਤੇ ਪਹੁੰਚ ਕੇ ਸੇਵਾ ਕਰਦੀਆਂ ਪਈਆਂ ਨੇ। ਸੋ ਸੰਗਤ ਜੀ, ਜੇਕਰ ਤੁਸੀਂ ਵੀ ਇਹ ਵੀਡੀਓ ਵੇਖ ਰਹੇ ਹੋ ਤਾਂ ਇਹ ਸੇਵਾ ਕਈ ਦਿਨ ਚੱਲਣੀ ਹੈ। ਤੁਸੀਂ ਵੀ ਆ ਕੇ ਆਪਣਾ ਜਨਮ ਸਫਲ ਕਰ ਸਕਦੇ ਹੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਸਕਦੇ ਹੋ, ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਦੀ ਅਰਦਾਸ ਕਰ ਸਕਦੇ ਹੋ, ਆਪਣਾ ਜੀਵਨ ਸਫਲ ਕਰ ਸਕਦੇ ਹੋ, ਕਿਉਂਕਿ ਇੱਥੇ ਆ ਕੇ ਜਿਹੜੀ ਹੱਥੀਂ ਸੇਵਾ ਕ- ਕਰਦੇ ਹੋ ਤਾਂ ਉਸ ਦੀ ਸੇਵਾ ਦਾ ਫਲ ਜ਼ਰੂਰ ਮਿਲਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ, ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਆਪ ਹੀ ਕਿਰਪਾ ਕਰਦੇ ਨੇ, ਕਿਉਂਕਿ ਇਕੱਤੀ ਸਾਲ ਬਾਅਦ ਇਸ ਸਰੋਵਰ ਦੀ ਸੇਵਾ ਹੋ ਰਹੀ ਹੈ। ਪਹਿਲਾ ਸਰੋਵਰ ਜੋ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਨੇ ਜਿਹੜਾ ਬਣਵਾਇਆ ਸੀ ਉਹ ਗੁਰਦੁਆਰਾ ਸੰਤੋਖਸਰ ਸਾਹਿਬ ਹੈ ਤੇ ਇਕੱਤੀ ਸਾਲ ਬਾਅਦ ਸਰੋਵਰ ਦੇ ਵਿੱਚੋਂ ਗਾਰ ਕੱਢਣ ਦੀ ਸੇਵਾ ਕੀਤੀ ਜਾ ਰਹੀ ਹੈ। ਸੋ ਭਾਗਾਂ ਵਾਲੀਆਂ ਨੇ ਉਹ ਸੰਗਤਾਂ ਜਿਹੜੀਆਂ ਇੱਥੇ ਆ ਕੇ ਹੱਥੀਂ ਸੇਵਾ ਕਰ ਰਹੀਆਂ ਨੇ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। Surkhab Tv ਤੋਂ ਗੁਰਪ੍ਰੀਤ ਸਿੰਘ ਡੱਬ ਦੀ ਖਾਸ ਰਿਪੋਰਟ, Amritsar.